ਮੇਰਾ ਨਾਂ ਰਮਨ ਕੁਮਾਰ, ਪਿੰਡ ਘੱਲੂ, ਤਹਿਸੀਲ ਤੇ ਡਿਸਟ੍ਰਿਕਟ ਫਾਜ਼ਿਲਕਾ। ਅਸੀਂ ਪੇਸ਼ੇ ਪੱਖੋਂ ਕਿਸਾਨ ਹਾਂ। ਸਾਰੀ ਫੈਮਿਲੀ ਜੁਆਇੰਟ ਫੈਮਿਲੀ ਹੈਗੇ ਹਾਂ, ਰਲ ਕੇ ਕੰਮ ਕਰਦੇ ਹਾਂ। ਤੇ ਹੋਰ ਵੀ ਕਿੱਤਿਆਂ ਦੇ ਵਿੱਚ ਅਸੀਂ ਇੱਕ ਸਭ ਤੋਂ ਵੱਡਾ ਕਿੱਤਾ ਜਿਹੜਾ ਕਹਿ ਲਈਏ ਖੇਤੀ ਤੋਂ ਇਲਾਵਾ ਪੋਲਟਰੀ ਫਾਰਮ ਦਾ ਬਣਾਇਆ ਹੋਇਆ ਹੈ ਤੇ ਉਹਦੇ 'ਚ ਅਸੀਂ ਦੇਸੀ ਜਾਨਵਰ ਰੱਖੇ ਹੈ। ਸਾਡੀ ਕੋਸ਼ਿਸ਼ ਹੁੰਦੀ ਹੈ ਵੀ ਜਿੰਨਾ ਹੋ ਸਕੇ ਦੇਸੀ ਜਾਨਵਰ 'ਤੇ ਹੀ ਕੰਮ ਕਰੀਏ, ਦੇਸੀ ਚੀਜ਼ 'ਤੇ ਹੀ ਕੰਮ ਕਰੀਏ। ਮੈਂ ਸਾਹੀਵਾਲ ਪ੍ਰੋਜੈਕਟ 'ਚ ਵੀ ਹਾਂ, ਉਹਦੇ 'ਚ ਸਾਹੀਵਾਲ ਗਾਵਾਂ ਦੀਆਂ ਮਿਲਕਿੰਗ ਰਿਕਾਰਡਿੰਗ ਕਰਦਾ ਤੇ ਜਿੰਨਾ ਕਿ ਹੋ ਸਕੇ ਉਸ ਨੂੰ ਪ੍ਰਮੋਟ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਠੀਕ ਹੈ ਜੀ। ਤੇ ਉਸ ਤੋਂ ਬਾਅਦ ਦੀ ਗੱਲ ਇਹ ਹੈ ਕਿ ਅੱਜ ਜੇ ਦੇਸੀ 'ਚ ਹੀ ਕੰਮ ਕਰਾਂਗੇ ਤੇ ਆਪਣੇ ਆਉਣ ਵਾਲੀ ਜਨਰੇਸ਼ਨ ਅੱਗੇ ਚੱਲ ਸਕੂਗੀ। ਜੇ ਅਗਰ ਦੇਸੀ ਨੂੰ ਛੱਡ ਕੇ ਕਿਸੇ ਹੋਰ ਪਾਸੇ ਜਾਈਏ ਤਾਂ ਫਿਰ ਸ਼ਾਇਦ ਇਹ ਚੀਜ਼ਾਂ ਨਾ ਬਣਨ ਜੋ ਆਪਾਂ ਚਾਹੁੰਦੇ ਹਾਂ। ਜਿੰਨਾ ਕੁ ਹੋ ਸਕੇ ਦੇਸੀ ਕਰੋ, ਦੇਸੀ ਖਾਓ ਤੇ ਦੇਸੀ ਹੀ ਪਾਓ। ਇੱਥੇ ਮੇਰੇ ਕੋਲ ਪੋਲਟਰੀ ਫਾਰਮ ਹੈ, ਜਿੱਥੇ 3.5 ਕਿੱਲੇ ਏਕੜ ਜ਼ਮੀਨ ਹੈ, ਉਹਦੇ 'ਚ ਅਸੀਂ ਔਰਗੈਨਿਕ ਖੇਤੀ ਕਰ ਰਹੇ ਹਾਂ। ਚਾਹੇ ਇੱਕ ਫਸਲ ਮਿਲ ਜੇ। ਹੁਣ ਸਾਡੇ ਕੋਲ ਸਰ੍ਹੋਂ ਦੀ ਫਸਲ ਹੈ, ਇੱਕ ਹੀ ਫਸਲ ਹੈ, ਦੂਸਰੀ ਫਸਲ ਨਹੀਂ ਲੈਣੀ। ਇਸ ਤੋਂ ਪਹਿਲਾਂ ਅਸੀਂ ਇੱਥੇ ਕਪਾਹ ਬੀਜੀ ਹੋਈ ਸੀ, ਉਹਦੇ 'ਚ ਔਰਗੈਨਿਕ ਤਰੀਕੇ ਨਾਲ ਹੀ ਅਸੀਂ ਸਾਰਾ ਜੋ ਕੁਝ ਕੀਤਾ ਹੈ, ਕੋਈ ਸਪਰੇਅ ਨਹੀਂ, ਕੋਈ ਖਾਦ ਨਹੀਂ। ਖੱਖੜੀਆਂ ਕਹਿ ਲਓ ਪੰਜਾਬੀ 'ਚ, ਉਹ ਅਸੀਂ ਪਾਈਆਂ ਸੀ ਤੇ ਬਹੁਤ ਵਧੀਆ ਸਵਾਦਿਸ਼ਟ ਸੀਗੀਆਂ। ਜਿਹਨੇ ਵੀ ਖਾਧੀਆਂ ਉਹ ਅੱਜ ਤੱਕ ਕਹਿੰਦਾ ਵੀ ਹਾਂ ਵਾਕਈ ਚੀਜ਼ ਸੀਗੀ। ਜਿਹੜਾ ਸਾਡਾ ਮੇਨ ਕਿੱਤਾ ਹੈ ਜਿਹੜਾ ਪੋਲਟਰੀ ਫਾਰਮ ਦਾ, ਉਹਦੇ 'ਚ ਅਸੀਂ ਬੜੇ ਚਾਅ ਨਾਲ ਆਏ ਹਾਂ। ਮੈਂ ਇਹ ਫਾਰਮ ਲਗਭਗ ਚਾਲੂ ਕੀਤਾ ਸੀ ਤਕਰੀਬਨ ਤਕਰੀਬਨ 2 ਸਾਲ ਪਹਿਲਾਂ, ਜਦੋਂ ਮੇਰੇ ਮਨ 'ਚ ਆਇਆ ਤੇ ਫਿਰ ਮੈਂ ਦੇਖਿਆ ਵੀ ਮਨ 'ਚ ਆਉਣ ਨਾਲ ਕੋਈ ਕੁਛ ਨਹੀਂ ਹੁੰਦਾ, ਕੁਛ ਗਿਆਨ ਵੀ ਹੋਣਾ ਚਾਹੀਦਾ ਇਹਦੇ ਬਾਰੇ। ਤੇ ਗਿਆਨ ਲੈਣ ਲਈ ਮੈਂ ਆਪਣੇ ਵੈਟਰਨਰੀ ਯੂਨੀਵਰਸਿਟੀ ਲੁਧਿਆਣਾ ਵਿਖੇ ਟ੍ਰੇਨਿੰਗ ਲਵਾਈ 15 ਦਿਨਾਂ ਦੀ। ਉੱਥੋਂ ਮੈਨੂੰ ਬੜਾ ਕੁਝ ਸਿੱਖਣ ਨੂੰ ਮਿਲਿਆ। ਅੱਛਾ ਸਟਾਫ ਸੀਗਾ, ਅੱਛਾ ਬਹੁਤ ਕੁਛ ਦਿੱਤਾ ਉਹਨਾਂ ਨੇ। ਉਸ ਤੋਂ ਬਾਅਦ ਅਸੀਂ ਇਹਨੂੰ ਹੌਲੀ ਹੌਲੀ ਕਰਕੇ ਇੱਥੇ ਫਾਰਮ ਬਣਾ ਕੇ ਉਸ ਤੋਂ ਅਸੀਂ ਇਹ ਪਹਿਲੇ ਜਿਹੜੇ ਬੈਚ 'ਚ ਜਾਨਵਰ ਪਾਏ ਸੀ, 500 ਜਾਨਵਰ ਪਾਏ। ਮੈਂ ਇਹ ਫਾਰਮ ਮਤਲਬ ਜ਼ਿਮੀਂਦਾਰ ਭਰਾਵਾਂ ਨੂੰ ਕਹਿਣਾ ਚਾਹੁੰਦਾ, ਜੋ ਵੀ ਇਹ ਕੰਮ ਕਰੇ, ਐ ਨਾ ਹੋਵੇ ਵੀ ਤੁਸੀਂ ਵੱਡੇ ਸਕੇਲ 'ਤੇ ਕਰਨ ਦੀ ਕੋਸ਼ਿਸ਼ ਕਰੋ, ਛੋਟੇ ਤੋਂ ਕਰੋ। ਅਸੀਂ 500 ਜਾਨਵਰ ਪਾ ਕੇ ਲਗਭਗ ਵਧੀਆ ਰਹਿ ਗਏ ਤੇ ਠੀਕ ਮੁਨਾਫਾ ਜਿੰਨਾ ਕਿ ਹੋ ਸਕਿਆ ਜਾਨਵਰਾਂ ਦਾ ਆਉਣਾ ਸੀ, ਉਹ ਮੁਨਾਫਾ ਆਪਾਂ ਨੂੰ ਪ੍ਰਾਪਤ ਹੋਇਆ। ਉਸ ਤੋਂ ਬਾਅਦ ਅਸੀਂ ਜਿਹੜਾ ਦੂਸਰਾ ਸਾਡਾ ਸੈਸ਼ਨ ਸੀ, ਉਹ ਸੀਗਾ ਵੀ ਅਸੀਂ 1500 ਜਾਨਵਰ ਪਾਏ ਸੀ। ਸਾਡਾ ਮੇਨਲੀ ਕੰਮ ਹੈਗਾ ਜੀ, ਇਹ ਦੇਸੀ ਜਾਨਵਰ ਹੈ, ਇਹਨਾਂ ਚੋਂ ਅੰਡੇ ਪਰਪਸ ਲਈ ਰੱਖੇ ਹੋਏ ਆ, ਜਿੰਨੇ ਵੀ ਹੋ ਸਕੇ ਵੀ ਅੰਡੇ ਪਰਪਸ। ਉਸ ਤੋਂ ਬਾਅਦ ਜੇ ਮੀਟ ਦਾ ਜਿੰਨਾ ਵੀ ਹੁੰਦਾ ਹੈ, ਜਿਹੜਾ ਜਾਨਵਰ ਕੋਈ ਕਸਟਮਰ ਮੰਗ ਕਰਦਾ, ਉਸ ਨੂੰ ਮੀਟ ਵੀ ਪ੍ਰੋਪਰ ਦੇ ਦਿੰਦੇ ਹਾਂ। ਤੇ ਜਦੋਂ ਅਸੀਂ ਇਹ ਫਾਰਮ ਬਣਾਇਆ ਤੇ ਲੱਗਿਆ ਤਾਂ ਅੜਚਨਾਂ ਤਾਂ ਬਹੁਤ ਆਈਆਂ ਸੀ, ਪਰ ਹੁਣ ਸੈਕਿੰਡ ਜਿਹੜਾ ਸਾਡਾ ਚੱਲ ਰਿਹਾ ਸੀ, ਉਸ 'ਤੇ ਸੀਗਾ ਵੀ ਸਾਡੇ ਜਾਨਵਰਾਂ ਨੂੰ ਕੁਛ ਬਿਮਾਰੀ ਆ ਗਈ ਸੀ। ਤੁਹਾਨੂੰ ਖੁਦ ਨੂੰ ਆਪ ਨਾਲ ਲੱਗਣਾ ਪਊਗਾ, ਆਪ ਜਾਨਵਰ ਨੂੰ ਦੇਖਣਾ ਪਊਗਾ ਵੀ ਅੱਜ ਮੇਰਾ ਜਾਨਵਰ ਕੁਛ ਦਿੱਕਤ 'ਚ ਹੈ ਤੇ ਉਹਨੂੰ ਅਲੱਗ ਕਰੋ, ਅਲੱਗ ਕਰਕੇ ਤੇ ਉਹਦਾ ਟਰੀਟਮੈਂਟ ਸਟਾਰਟ ਕਰੋ। ਜੇ ਤੁਹਾਨੂੰ ਖੁਦ ਨੂੰ ਕੁਛ ਪਤਾ ਹੈ ਤਾਂ ਠੀਕ ਹੈ, ਨਹੀਂ ਤਾਂ ਕੋਈ ਡਾਕਟਰ ਸਾਹਿਬਾਨ ਤੋਂ ਵੀ ਰਾਏ ਲੈ ਸਕਦੇ ਹੋ ਥੋੜ੍ਹਾ ਜਿਹਾ ਜੀ। ਚਲੋ, ਜਿੱਥੇ ਮੈਂ ਟ੍ਰੇਨਿੰਗ ਲੈ ਕੇ ਆਇਆ ਸੀ, ਉੱਥੋਂ ਮੈਨੂੰ ਪਤਾ ਸੀਗਾ, ਮੈਂ ਉਹਦੇ 'ਚ ਆਪ ਹੀ ਟਰੀਟਮੈਂਟ ਕਰ ਲੈਂਦਾ ਸੀ। ਉਹਨਾਂ ਜਿਵੇਂ ਦੱਸਿਆ, ਉਹਨਾਂ ਦੀ ਗਾਈਡਲਾਈਨ ਅਕੋਰਡਿੰਗ ਆਪ ਹੀ ਟਰੀਟਮੈਂਟ ਕਰ ਲੈਂਦਾ ਸੀ ਤੇ ਅੱਜ ਵੀ ਕਰ ਰਿਹਾ। ਜਦੋਂ ਬਿਮਾਰੀ ਆਈ ਤਾਂ ਮੈਨੂੰ ਔਕੜਾਂ ਦਾ ਸਾਹਮਣਾ ਕਰਨਾ ਪਿਆ, ਕੁਛ ਜਾਨਵਰ ਵੀ ਮੇਰੇ ਡੈੱਡ ਹੋਏ ਸੀ, ਬਟ ਫਿਰ ਵੀ ਇਹ ਸੀਜ਼ਨ ਵੀ ਮੇਰਾ ਬਹੁਤ ਵਧੀਆ ਰਿਹਾ ਤੇ ਅੰਡੇ ਵੀ ਵੇਚੇ ਹੈ, ਜਾਨਵਰ ਵੀ ਵੇਚ ਕੇ ਮੀਟ ਪਰਪਸ ਲਈ ਸੇਲ ਕੀਤੇ ਹੈ। ਕਾਫੀ ਹੱਦ ਤੱਕ ਅਸੀਂ ਐਂ ਕਹਿ ਸਕਦੇ ਹਾਂ ਵੀ ਮੁਨਾਫਾ ਕਮਾਇਆ ਹੈ। ਇਸ ਤੋਂ ਇਲਾਵਾ ਆਪਣੇ ਕੋਲ ਹੋਰ ਵੀ ਕਿੱਤਾ ਹੈ। ਅਸੀਂ ਘਰ ਜਾਨਵਰ ਵੀ ਰੱਖੇ ਹੋਏ, ਪਸ਼ੂ ਰੱਖੇ ਹੋਏ ਆ ਜੀ। ਘਰ ਦਾ ਮਤਲਬ ਜਿੰਨਾ ਕੁ ਹੁੰਦਾ ਹੈ ਵੀ ਦੁੱਧ ਹੋਵੇ, ਦਹੀਂ ਹੋਵੇ, ਲੱਸੀ ਹੋਵੇ, ਘਰ ਦੀ ਖਾਓ। ਉਹਦੇ ਪਰਪਸ ਲਈ ਅਸੀਂ ਤਕਰੀਬਨ ਤਕਰੀਬਨ 15 ਜਾਨਵਰ ਰੱਖੇ ਆ ਘਰ ਦੁੱਧ ਵਾਸਤੇ ਜੀ। ਉਹਦੇ 'ਚ ਜਿੰਨਾ ਕੁ ਅਸੀਂ ਖਾਣਾ ਪੀਣਾ ਕਰਨਾ ਠੀਕ ਹੈ, ਬਾਕੀ ਅਸੀਂ ਸੇਲ ਵੀ ਕਰ ਦਿੰਦੇ ਹਾਂ। ਤੇ ਵਧੀਆ ਨਸਲ ਤੇ ਹੀ ਕੰਮ ਕਰਦਾ ਮੈਂ ਜੀ, ਤੇ ਵਧੀਆ ਨਸਲ ਦੇ ਜਾਨਵਰ ਰੱਖਣ ਦੀ ਕੋਸ਼ਿਸ਼ ਵੀ ਹੈ ਤੇ ਰੱਖ ਵੀ ਰਿਹਾ ਜੀ। ਤੇ ਇਸ ਤੋਂ ਇਲਾਵਾ ਜੇ ਮੰਨ ਲਓ ਖੇਤੀ ਦੀ ਕਰੀਏ ਤਾਂ ਸਾਡੇ ਕੋਲ ਜੀ 10 ਕਿੱਲੇ ਜ਼ਮੀਨ ਹੈ। ਉਹਦੇ 'ਚ ਅਸੀਂ ਨਰਮਾ ਤੇ ਸੀਜ਼ਨਲੀ ਜਿਵੇਂ ਕਣਕ, ਦੋਵਾਂ ਦੀ ਖੇਤੀ ਕਰ ਰਹੇ ਹਾਂ। ਉਹ ਵੀ ਸਾਡੀ ਕੋਸ਼ਿਸ਼ ਹੁੰਦੀ ਹੈ ਵੀ ਜੇ ਅਸੀਂ ਖਾਣਾ ਉਹ ਨਹੀਂ, ਜੇ ਕਿਸੇ ਹੋਰ ਨੂੰ, ਭਰਾ ਨੂੰ ਵੀ ਦੇਣਾ ਜਾਂ ਸੇਲ ਕਰਨੀ ਹੈ, ਜਿਵੇਂ ਕਣਕ ਸੇਲ ਕਰਨੀ ਹੈ, ਉਹਦੇ 'ਚ ਵੀ ਬਹੁਤ ਘੱਟ ਮਾਤਰਾ ਨਾਲ ਜਿਹੜੀ ਆਪਣੀ DAP ਜਾਂ ਯੂਰੀਆ ਯੂਜ਼ ਕੀਤਾ ਜਾਵੇ। ਉਸ ਤੋਂ ਇਲਾਵਾ ਸਾਡੇ ਕੋਲ ਜੀ ਸਾਧਨਾਂ ਦੀ ਗੱਲ ਕਰੀਏ ਤਾਂ ਜੀ ਤੂੜੀ ਰੀਪਰ ਵੀ ਹੈ, ਉਹਦੇ 'ਤੇ ਵੀ ਅਸੀਂ ਕੰਮ ਕਰਦੇ ਹਾਂ। ਜਿੰਨੇ ਅਸੀਂ ਫੈਮਿਲੀ ਦੇ ਮੈਂਬਰ ਹਾਂ, ਵਧੀਆ ਤਰੀਕੇ ਨਾਲ ਕੰਮ ਕਰ ਰਹੇ ਹਾਂ, ਇੱਕ ਨਾਲ ਲੱਗ ਕੇ ਕੰਮ ਕਰ ਰਹੇ ਹਾਂ ਜੀ। ਇਹ ਨਹੀਂ ਵੀ ਮੈਂ ਇਕੱਲਾ ਕੁਛ ਕਰ ਦੂੰਗਾ ਜਾਂ ਕੋਈ ਉਹ ਇਕੱਲਾ ਕੁਛ ਕਰ ਦੇਣਗੇ, ਸਾਰੇ ਅਸੀਂ ਇਕੱਠੇ ਰਹਿ ਕੇ ਕੰਮ ਕਰ ਰਹੇ ਹਾਂ, ਵਧੀਆ ਕੰਮ ਕਰ ਰਹੇ ਹਾਂ ਜੀ।
ਮੇਰਾ ਨਾਮ ਨਿਹਾਲ ਚੰਦ, ਪਿੰਡ ਕੱਲੂ ਜੀ, ਤਹਿਸੀਲ ਤੇ ਜ਼ਿਲ੍ਹਾ ਫਾਜ਼ਿਲਕਾ ਦਾ ਰਹਿਣ ਵਾਲਾ ਜੀ। ਅਸੀਂ ਔਰ ਸਾਡਾ ਸਾਰਾ ਪਰਿਵਾਰ ਕਿਸਾਨੀ ਦੇ ਨਾਲ ਜੁੜਿਆ ਹੋਇਆ ਜੀ। ਪਰਿਵਾਰ ਕੀ, ਸਾਡਾ ਤਾਂ ਏਰੀਆ ਸਾਰਾ ਦਾ ਸਾਰਾ ਕਿਸਾਨੀ ਦੇ ਨਾਲ ਜੁੜਿਆ ਹੋਇਆ ਹੈ। ਸਾਡੇ ਜਿਹੜੇ ਲਾਗਲੇ ਪਿੰਡ ਹੈਗੇ ਆ, ਸਾਡੇ ਪਿੰਡ ਹੈਗੇ ਆ, ਸਾਰੇ ਅਸੀਂ ਮਤਲਬ ਕਿਸਾਨੀ ਦੇ ਨਾਲ ਜੁੜੇ ਹੋਏ ਹਾਂ। ਔਰ ਸਾਡਾ ਇਹ ਕੋਸ਼ਿਸ਼ ਹੈ ਵੀ ਕਿਸਾਨੀ ਦੇ ਨਾਲ ਨਾਲ ਸਹਾਇਕ ਧੰਦੇ ਵੀ ਕੀਤੇ ਜਾਣ ਜੀ, ਕਿਉਂਕਿ ਅੱਜ ਕੱਲ੍ਹ ਕਿਸਾਨੀ ਦੇ ਨਾਲ ਇਕੱਲਾ ਰੁਜ਼ਗਾਰ ਨਹੀਂ ਚੱਲ ਸਕਦਾ, ਖਰਚੇ ਵੱਧ ਗਏ, ਮਹਿੰਗਾਈਆਂ ਵੱਧ ਗਈਆਂ ਨੇ। ਇਸ ਕਰਕੇ ਕਹਿ ਲਈਏ ਵੀ ਆਪਾਂ ਇਕੱਲਾ ਇੱਕ ਖੇਤੀ ਦੇ ਉੱਤੇ ਨਿਰਭਰ ਰਹਿ ਕੇ ਆਤਮ ਨਿਰਭਰ ਬੰਦਾ ਨਹੀਂ ਹੋ ਸਕਦਾ। ਅਗਰ ਆਪਣਾ ਰੁਜ਼ਗਾਰ ਚੱਲਦਾ, ਨਾਲ ਨਾਲ ਕੋਈ ਸਹਾਇਕ ਧੰਦਾ ਚੱਲਦਾ, ਤਾਂ ਆਪਾਂ ਉਹਦੇ ਨਾਲ ਆਪਣਾ ਜਿਹੜਾ ਜੀਵਨ ਬਤੀਤ ਹੈ, ਬੜੀ ਮੁਸ਼ਕਿਲ ਦੇ ਨਾਲ ਉਹਨੂੰ ਵੀ ਕਹਿ ਸਕਦੇ ਹਾਂ ਜੀ, ਕਰ ਸਕਦੇ ਹਾਂ। ਆਪਾਂ ਪੋਲਟਰੀ ਫਾਰਮ ਦਾ ਸਹਾਇਕ ਧੰਦਾ ਅਪਣਾਇਆ ਹੋਇਆ ਹੈ ਜੀ, ਜਿਹਦੇ ਵਿੱਚ ਛੋਟਾ ਬ੍ਰਦਰ ਜਿਵੇਂ ਰਮਨ ਕੁਮਾਰ, ਉਹਨਾਂ ਨੇ ਤੁਹਾਨੂੰ ਪਹਿਲੇ ਵੀ ਬਹੁਤ ਕੁਝ ਦੱਸ ਦਿੱਤਾ ਪੋਲਟਰੀ ਫਾਰਮ ਬਾਰੇ, ਸਹਾਇਕ ਧੰਦੇ ਬਾਰੇ। ਪਿੰਡ ਕੱਲੂ ਦੇ ਵਿੱਚ ਹੀ ਆਪਾਂ ਬਣਾਇਆ, ਅਬੋਹਰ ਫਾਜ਼ਿਲਕਾ ਰੋਡ ਦੇ ਉੱਤੇ ਦੇਸੀ ਮੁਰਗੀਆਂ ਦਾ ਪੋਲਟਰੀ ਫਾਰਮ ਬਣਾਇਆ ਹੋਇਆ ਜੀ ਆਪਾਂ, ਜਿੱਥੇ ਆਪਾਂ ਦੇਸੀ ਮੁਰਗੇ ਦੇਸੀ ਤਰੀਕੇ ਨਾਲ ਰੱਖੇ ਹੋਏ ਨੇ। ਉਹਨਾਂ ਨੂੰ ਦੇਸੀ ਫੀਡ ਪਾਈ ਦੀ ਹੈ ਜੀ, ਮੱਕੀ, ਜਵਾਰ, ਬਾਜਰਾ। ਓਪਨ ਤਰੀਕੇ ਦੇ ਨਾਲ ਉਹਨਾਂ ਨੂੰ ਲੂਜ, ਮਤਲਬ ਖੁੱਲ੍ਹਾ ਛੱਡੀਦਾ, ਫਰੀ ਰੇਂਜ ਦਾ ਪੋਲਟਰੀ ਫਾਰਮ ਬਣਾਇਆ ਹੋਇਆ, ਨਾ ਕਿ ਐਵੇਂ ਬਸ ਉਹਨੂੰ ਅੰਦਰ ਤਾੜ ਕੇ ਕੇਜ ਦੇ ਵਿੱਚ ਔਰ ਉਸ ਤਰ੍ਹਾਂ ਦਾ ਨਹੀਂ ਜੀ। ਗੱਲ ਕਰ ਰਹੇ ਆਪਾਂ ਮੁਰਗੀਆਂ ਨੂੰ ਫੀਡ ਪਾਉਣ ਦੀ ਜੀ। ਫੀਡ ਦੇ ਵਿੱਚ ਆਪਾਂ ਮਤਲਬ ਪੂਰੀ ਦੇਸੀ ਫੀਡ ਵਰਤ ਰਹੇ ਹਾਂ ਜੀ, ਜਿਵੇਂ ਮੱਕੀ ਕਹਿ ਲਓ, ਜਵਾਰ, ਬਾਜਰਾ। ਅੱਜ ਦੇ ਸੀਜ਼ਨ ਦੇ ਵਿੱਚ ਜਿਵੇਂ ਚੱਲ ਰਿਹਾ ਜੀ, ਬਰਸੀਮ ਦੇ ਪੱਠੇ ਪਾ ਦਿੰਦੇ ਹਾਂ ਕੁਤਰ ਕੇ ਜੀ, ਜਵੀ ਦੇ ਪੱਠੇ ਕੁਤਰ ਕੇ ਪਾ ਦਿੰਦੇ ਹਾਂ ਜੀ, ਸਰ੍ਹੋਂ ਦੇ ਪੱਤੇ ਥੱਲੋਂ ਥੱਲੋਂ ਤੋੜ ਕੇ ਉਹ ਪਾ ਦਿੰਦੇ ਹਾਂ ਜੀ। ਇਸ ਤਰ੍ਹਾਂ ਦੀ ਮਤਲਬ ਔਰਗੈਨਿਕ ਤਰੀਕੇ ਦੇ ਨਾਲ ਜਾਨਵਰਾਂ ਨੂੰ ਪਾਇਆ ਜਾ ਰਿਹਾ ਜੀ। ਕਿਉਂਕਿ ਬਰੇਲਰ ਵਾਲੇ ਕੀ ਕਰ ਰਹੇ ਨੇ, ਉਹ ਬਰੇਲਰ ਵਾਲੇ ਦੇਖ ਰਹੇ ਨੇ ਕਿ ਅੱਜ ਕੱਲ੍ਹ ਉਹਨਾਂ ਨੇ 35 ਦਿਨਾਂ ਦੇ ਵਿੱਚ ਤਿਆਰ ਕਰ ਦੇਣਾ ਹੁੰਦਾ ਜੀ। ਉਹ ਮਹਿੰਗੀਆਂ ਮਹਿੰਗੀਆਂ ਫੀਡਾਂ ਪਾਉਂਦੇ ਨੇ, ਸਟੀਰੋਇਡ ਪਾਉਂਦੇ ਨੇ, ਹੋਰ ਇਸ ਤਰ੍ਹਾਂ ਦਾ ਕੁਛ ਪਾ ਰਹੇ ਨੇ। ਔਰ ਜੇ ਆਪਾਂ ਉਹ ਖਾਂਦੇ ਹਾਂ, ਉਸ ਤਰ੍ਹਾਂ ਦਾ ਜਾਨਵਰ 35 ਦਿਨਾਂ ਦੇ ਵਿੱਚ ਤਿਆਰ ਹੋਇਆ ਜਾਨਵਰ ਜੇ ਆਪਾਂ ਖਾਂਦੇ ਹਾਂ ਜਾਂ ਆਪਣੇ ਬੱਚਿਆਂ ਨੂੰ ਖਵਾਉਂਦੇ ਹਾਂ, ਤਾਂ ਉਹਦਾ ਬਹੁਤ ਵੱਡਾ ਇੱਕ ਨੁਕਸਾਨ ਹੈ ਜੀ। ਜਿਵੇਂ ਕਣਕ ਹੈ, ਬਾਜਰਾ ਹੈ, ਜੋ ਵੀ ਹੈ ਆਪਾਂ ਬੀਜ ਰਹੇ ਹਾਂ, ਉਹਦੇ ਵਿੱਚ ਅੰਨ੍ਹੇਵਾਹ ਯੂਰੀਆ ਉਹ ਹੈ, ਇਹ ਪਾਤਾ, ਸਪਰੇਅ ਪਾਤੀ, ਕੈਮੀਕਲਸ ਇੰਨੇ ਪਾਤੇ ਵੀ ਉਹ ਇੱਕ ਸਟੀਰੋਇਡ ਦਾ ਕੰਮ ਕਰਦੇ। ਔਰ ਦੂਸਰਾ ਆਪਾਂ ਗੱਲ ਕਰਦੇ ਹਾਂ ਜੀ ਇੱਕ ਖੇਤੀ ਦੇ ਧੰਦੇ ਦੇ ਨਾਲ ਸਹਾਇਕ ਧੰਦੇ ਦੀ। ਖੇਤੀ ਦਾ ਧੰਦਾ ਤਾਂ ਹੀ ਕਾਮਯਾਬ ਹੈ ਜੇਕਰ ਪਾਣੀ ਦਾ ਵਸੀਲਾ ਆਪਣੇ ਨਾਲ ਹੈ ਜੀ। ਨਹਿਰੀ ਪਾਣੀ ਦਾ ਵਸੀਲੇ ਦੀ ਗੱਲ ਕਰਦੇ ਹਾਂ ਆਪਾਂ। ਸਾਡੇ ਇੱਕ ਵਾਰੀ ਵੀ ਟੈਲਾਂ 'ਤੇ ਭਰਪੂਰ ਮਾਤਰਾ ਦੇ ਵਿੱਚ ਪਾਣੀ ਨਹੀਂ ਆਇਆ। ਅਸੀਂ ਅਜੇ ਵੀ ਟੈਲਾਂ 'ਤੇ ਬੈਠੇ ਹਾਂ। ਹੁਣ ਜਿਹੜਾ ਪਾਣੀ ਹੈ ਉਹ ਅਸੀਂ ਪਾਣੀ ਦੀ ਸਮੱਸਿਆ ਦੇ ਨਾਲ ਅੱਜ ਵੀ ਜੂਝ ਰਹੇ ਹਾਂ। ਜਦੋਂ ਤੱਕ ਪਰਿਵਾਰ ਦੇ ਵਿੱਚ ਆਪਸੀ ਤਾਲਮੇਲ ਬਣਿਆ ਰਹਿੰਦਾ, ਉਦੋਂ ਤੱਕ ਮੈਂ ਕਹਿੰਦਾ ਜੀ ਵੱਡੀ ਤੋਂ ਵੱਡੀ ਜੇ ਅਗਰ ਕੋਈ ਸਮੱਸਿਆ ਆਉਂਦੀ ਹੈ ਤਾਂ ਆਪਾਂ ਉਹਨੂੰ ਵੀ ਸੋਲਵ ਕਰ ਸਕਦੇ ਹਾਂ ਜੀ, ਉਹਨੂੰ ਵੀ ਸੁਲਝਾਇਆ ਜਾ ਸਕਦਾ ਹੈ। ਹੁਣ ਖੇਤੀਬਾੜੀ 'ਤੇ ਗੱਲ ਕਰ ਲਓ ਜੀ, ਗੱਲ ਕਰ ਲਈਏ ਆਪਾਂ, ਜਿਵੇਂ ਵੀ ਖੇਤੀਬਾੜੀ ਵੀ ਕਰਦੇ ਹਾਂ, ਅੱਜ ਕੱਲ੍ਹ ਲੇਬਰ ਦੀ ਬਹੁਤ ਵੱਡੀ ਸਮੱਸਿਆ ਹੈ ਜੀ। ਅਗਰ ਇੱਕ ਦਿਹਾੜੀਆ ਨਹੀਂ ਮਿਲਦਾ ਤਾਂ ਪਾਣੀ ਦੀ ਵਾਰੀ ਰੁਲ ਜਾਂਦੀ ਹੈ ਜੀ। ਅਗਰ ਕਟਾਈ ਦੇ ਸਮੇਂ ਦਿਹਾੜੀ ਮਤਲਬ ਨਹੀਂ ਮਿਲਦੀ ਲੇਬਰ, ਤਾਂ ਉਹ ਕਟਾਈ ਦੀ ਵਿੱਚ ਦਿੱਕਤ ਆ ਜਾਂਦੀ ਹੈ ਜੀ। ਕਿਉਂਕਿ ਮਸ਼ੀਨੀ ਯੁੱਗ ਤਾਂ ਚਲੋ ਬਹੁਤ ਹੋ ਗਿਆ, ਪਰ ਫਿਰ ਵੀ ਲੇਬਰ ਤੋਂ ਬਿਨਾਂ ਕੰਮ ਨਹੀਂ ਹੁੰਦਾ ਜੀ। ਪਰ ਅਗਰ ਆਪਾਂ ਕੋਆਪਰੇਟ ਕਰਕੇ ਚੱਲਦੇ ਹਾਂ ਇੱਕ ਦੂਸਰੇ ਨਾਲ, ਪਰਿਵਾਰ ਦੇ ਵਿੱਚ ਸਹਿਯੋਗ ਦੇ ਨਾਲ ਚੱਲਦੇ ਹਾਂ ਤਾਂ ਸਾਨੂੰ ਉਹ ਲੇਬਰ ਦੀ ਸਮੱਸਿਆ ਨਹੀਂ ਆਉਂਦੀ। ਅਸੀਂ ਆਪਣੇ ਪਰਿਵਾਰ ਦੇ ਵਿੱਚ 12 ਜੀਅ ਹੈਗੇ ਹਾਂ, ਮਤਲਬ ਛੋਟੇ ਵੱਡੇ ਬੱਚੇ ਮਿਲਾ ਕੇ, ਔਰ 12 ਦੇ 12 ਇੱਕ ਦੂਜੇ ਨਾਲ ਮਤਲਬ ਵਧੀਆ ਕੋਆਪਰੇਟ ਕਰਕੇ ਚੱਲਦੇ ਹਾਂ। ਇੱਕ ਆਪੋ ਆਪਣੀ ਜ਼ਿੰਮੇਵਾਰੀ ਸਮਝਦੇ ਹੋਏ ਇੱਕ ਦੂਸਰੇ ਆਪੋ ਆਪਣਾ ਕੰਮ ਤਾਂ ਕਰਨਾ ਹੀ ਕਰਨਾ ਹੈ। ਜਿਵੇਂ ਹੁਣ ਛੋਟਾ ਬ੍ਰਦਰ ਡਾਕਟਰ ਹੈ ਜੀ, ਉਹ ਆਪਦਾ ਕੰਮ ਤਾਂ ਕਰਦਾ ਹੀ ਕਰਦਾ ਵੈਟਰਨਰੀ ਦਾ, ਔਰ ਉਹਦੇ ਨਾਲ ਨਾਲ ਅਸੀਂ ਮਤਲਬ ਉਹਨੇ ਸਾਨੂੰ ਸਹਿਯੋਗ ਪੂਰਾ ਕਰਨਾ ਜੀ। ਜਿਵੇਂ ਪੋਲਟਰੀ ਫਾਰਮ ਦੇ ਵਿੱਚ ਹੋ ਗਿਆ, ਖੇਤ ਦੇ ਵਿੱਚ ਹੋ ਗਿਆ, ਪਾਣੀ ਦੀ ਵਾਰੀ ਹੈ ਜਾਂ ਰੇਹ ਪਾਉਣੀ ਹੈ ਜਾਂ ਸਪਰੇਅ ਕਰਕੇ ਆਉਣੀ ਹੈ, ਜਾਂ ਸਾਡੇ ਪਿਤਾ ਜੀ ਨੇ, ਬਾਪੂ ਜੀ, ਉਹ ਵੀ ਸਾਨੂੰ ਪੂਰਾ ਸਹਿਯੋਗ ਕਰਦੇ ਨੇ। ਅਸੀਂ ਘਰੇ ਜਿਵੇਂ ਉਹ ਪੂਰੇ ਡੰਗਰ ਪਸ਼ੂ ਸੰਭਾਲ ਰੱਖੇ ਆ, 10-12 ਮੱਝਾਂ ਗਾਵਾਂ ਅਸੀਂ ਸੰਭਾਲ ਰੱਖੀਆਂ। ਉਹਦੇ ਵਿੱਚ ਸਾਡੀਆਂ ਮਤਲਬ ਵਾਈਫ ਹੈ ਜਿਵੇਂ ਉਹ ਵੀ, ਅਤੇ ਛੋਟੇ ਬ੍ਰਦਰ ਦੀ ਜੋ ਪਤਨੀ ਹੈ ਉਹ ਵੀ ਪੂਰਾ ਮਤਲਬ ਸਾਨੂੰ ਸਹਿਯੋਗ ਇੱਕ ਜਨਾਨੀਆਂ ਤੋਂ ਪੂਰਾ ਮਿਲ ਰਿਹਾ। ਸਾਡੇ ਮਾਤਾ ਜੀ ਵੀ ਹੈ, ਉਹ ਪੂਰਾ ਮਤਲਬ ਘਰ ਦੇ ਵਿੱਚ ਪੂਰਾ ਇੱਕ ਘਰ ਨੂੰ ਪੂਰਾ ਸੰਜੋ ਕੇ ਚੱਲ ਰਹੇ ਨੇ। ਕੋਸ਼ਿਸ਼ ਇਹ ਕਰ ਰਹੇ ਨੇ ਵੀ ਇੱਕ ਦੂਜੇ ਦੇ ਸਹਿਯੋਗ ਦੇ ਨਾਲ, ਇੱਕ ਦੂਜੇ ਦੇ ਤਾਲਮੇਲ ਦੇ ਨਾਲ ਚੱਲਿਆ ਜਾਵੇ, ਔਰ ਜਦੋਂ ਤੱਕ ਆਪਾਂ ਇੱਕ ਦੂਜੇ ਦੇ ਵਿੱਚ ਸਹਿਯੋਗ ਦੇ ਨਾਲ, ਤਾਲਮੇਲ ਦੇ ਨਾਲ ਚੱਲਦੇ ਹਾਂ, ਉਦੋਂ ਤੱਕ ਪਰਿਵਾਰ ਦੇ ਵਿੱਚ ਬਰਕਤ ਰਹਿੰਦੀ ਹੈ ਜੀ। ਅਗਰ ਆਪਾਂ ਲਾਈਨ ਤੋਂ ਹੀ ਆਊਟ ਹੋ ਜਾਵਾਂਗੇ ਫਿਰ ਤਾਂ ਮੰਜ਼ਿਲ 'ਤੇ ਨਹੀਂ ਪਹੁੰਚ ਸਕਦੇ ਜੀ।
ਪਹਿਲਾਂ ਮੈਂ ਸ਼ੁਰੂਆਤ ਕੀਤੀ 25,000 ਬਰਡ ਤੋਂ। ਮੈਨੂੰ ਇੰਟਰਸਟ ਸੀਗਾ ਜੀ ਜਾਨਵਰਾਂ ਵਿੱਚ, ਮੈਨੂੰ ਸ਼ੌਂਕ ਸੀਗਾ। ਮੈਨੂੰ ਨੌਕਰੀ ਤੋਂ ਉਨੀ ਸੈਟਿਸਫੈਕਸ਼ਨ ਮਿਲੀ, ਮੈਨੂੰ ਆਪਣੇ ਕੰਮ ਕਰਨ ਦਾ ਸ਼ੌਂਕ ਸੀ ਵੀ ਮੈਂ ਕੁਛ ਆਪਣੇ ਲਈ ਕਰਾਂ। ਇਸ ਲਈ ਮੈਂ ਪੋਲਟਰੀ ਫਾਰਮ ਚੁਣਿਆ ਕਿਉਂਕਿ ਮੈਨੂੰ ਜਾਨਵਰ ਪਾਲਣ ਦਾ ਅਤੇ ਟੈਕਨੀਕਲ ਚੀਜ਼ਾਂ 'ਚ ਉਹਨੂੰ ਹਾਸਲ ਕਰਨ ਦਾ ਮੈਨੂੰ ਸ਼ੌਂਕ ਸੀ। ਅਤੇ 2005 ਦੇ ਵਿੱਚ ਮੈਂ ਫਾਰਮਿੰਗ ਸਟਾਰਟ ਕੀਤੀ ਜੀ। 2000 ਫਾਰਮਿੰਗ 5 ਸਟਾਰਟਿੰਗ ਕਰਨ ਤੋਂ ਬਾਅਦ 2006 ਤੱਕ ਮੇਰੀ ਕੰਸਟਰਕਸ਼ਨ ਚੱਲਦੀ ਰਹੀ। ਪਹਿਲਾ ਫਲੋਕ ਮੇਰਾ 2005 ਵਿੱਚ ਸਤੰਬਰ ਵਿੱਚ ਆਇਆ ਜੀ ਅਤੇ 2010 11 ਤੱਕ ਫਾਰਮਿੰਗ ਮੈਂ ਕਰ ਰਿਹਾ। ਮੈਂ ਉਸ ਟਾਈਮ 'ਤੇ ਮੇਰੇ ਕੋਲ 25,000 ਬਰਡ ਸੀਗਾ ਜੀ। 2011 ਦੇ ਵਿੱਚ ਮੈਨੂੰ ਮੁਨਾਫਾ ਹੋਇਆ, ਮੈਨੂੰ ਬਹੁਤ ਖੁਸ਼ੀ ਹੋਈ ਵੀ ਮੈਂ ਜੋ ਕੰਮ ਕੀਤਾ ਅਤੇ ਮੈਂ ਉਹਨੂੰ ਬੜੇ ਅੱਛੇ ਢੰਗ ਨਾਲ ਕੀਤਾ। ਮੈਂ 2011 ਦੇ ਵਿੱਚ ਫਿਰ ਮੈਂ ਐਕਸਪੈਂਸ਼ਨ ਕੀਤੀ ਆਪਣੇ ਫਾਰਮ ਦੀ, ਜੋ ਮੈਂ 80,000 ਤੱਕ ਬਰਡ ਨੂੰ ਆਪਣੇ ਫਾਰਮ 'ਤੇ ਲੈ ਗਿਆ। ਹੁਣ ਜੀ ਇਸ ਟਾਈਮ 'ਤੇ 2022 ਦੇ ਵਿੱਚ ਮੇਰੇ ਕੋਲ 90,000 ਬਰਡ ਹੈ ਜੀ ਫਾਰਮ 'ਤੇ। ਬਾਕੀ ਫਾਰਮਿੰਗ ਮੈਨੂੰ ਹੋ ਗਏ ਜੀ ਘੱਟੋ ਘੱਟ ਹੁਣ 17 ਸਾਲ ਹੋ ਗਏ ਪੋਲਟਰੀ ਫਾਰਮਿੰਗ ਕਰਦੇ ਨੂੰ। ਮੈਂ ਫਾਰਮਿੰਗ ਦੇ ਵਿੱਚ ਇੱਕ ਚੀਜ਼ ਬਹੁਤ ਨੋਟ ਕੀਤੀ ਹੈ ਜੀ, ਜਿਹੜੀ ਅਸੀਂ ਫਾਰਮਿੰਗ ਕਰਦੇ ਹਾਂ ਇਹਦੇ ਵਿੱਚ ਅਸੀਂ ਆਂਡਾ ਪੈਦਾ ਕਰਦੇ ਹਾਂ ਜੀ, ਮੁਰਗੀ ਤੋਂ ਆਂਡਾ ਲੈਂਦੇ ਹਾਂ। ਇੱਕ ਆਂਡਾ ਇੱਕ ਬਹੁਤ ਪੌਸ਼ਟਿਕ ਚੀਜ਼ ਹੈ ਅਤੇ ਉਹਨੂੰ ਅਸੀਂ ਹੋਰ ਕਿੰਨਾ ਪੌਸ਼ਟਿਕ ਕਰ ਸਕਦੇ ਹਾਂ। ਅਸੀਂ ਇੱਕ ਇਹੋ ਜਿਹੀ ਚੀਜ਼ ਕੁਛ ਇਨਵੈਂਟ ਕਰ ਸਕਦੇ ਹਾਂ ਵੀ ਮੁਰਗੀ ਨੂੰ ਬਹੁਤ ਅੱਛੀ ਫੀਡ ਦਿੱਤੀ ਜਾਵੇ, ਜੋ ਅੱਗੇ ਜਾ ਕੇ ਹਿਊਮਨਸ ਨੂੰ ਉਹਦਾ ਅਸਰ ਦੇਖਣ ਨੂੰ ਮਿਲੇ, ਉਹਨਾਂ ਦੀ ਇਮਿਊਨਿਟੀ ਵਿੱਚ ਹੈਲਪ ਕਰੇ, ਉਹਨਾਂ ਨੂੰ ਪ੍ਰੋਟੀਨ ਦੇ ਸਕੇ। ਅਤੇ ਫਿਰ 2020 ਦੇ ਵਿੱਚ ਸਾਡੇ ਪੋਲਟਰੀ ਲਈ ਬਹੁਤ ਮਾੜਾ ਸਮਾਂ ਆਇਆ ਜੀ। ਕਰੋਨਾ ਦਾ ਪੀਰੀਅਡ ਸੀਗਾ, ਇਕੱਲੇ ਪੋਲਟਰੀ ਨਹੀਂ ਸਾਰੇ ਬਿਜ਼ਨਸ ਲਈ, ਸਾਰੇ ਲੋਕਾਂ ਲਈ ਬਹੁਤ ਮਾੜਾ ਮਾੜਾ ਸਮਾਂ ਆਇਆ ਜੀ। ਮੈਂ ਇਸ ਬਾਰੇ ਸੋਚਿਆ ਵੀ ਮੈਂ ਆਂਡੇ ਰਾਹੀਂ ਲੋਕਾਂ ਤੱਕ ਕੋਈ ਇੱਕ ਇਹੋ ਜਿਹੀ ਚੀਜ਼ ਪਹੁੰਚਾਵਾਂ ਜੋ ਉਹਨਾਂ ਦੀ ਇਮਿਊਨਿਟੀ ਨੂੰ ਹੈਲਪ ਕਰੇ, ਹੈਲਪ ਇਮਿਊਨਿਟੀ ਵਧਾਵੇ। ਫਿਰ ਜੀ ਮੈਂ ਆਪਣੀ ਜਿਹੜੀ ਅਸੀਂ ਮੁਰਗੀ ਨੂੰ ਫੀਡ ਪਾਉਂਦੇ ਆ ਜੀ, ਉਹਦੇ ਵਿੱਚ ਅਸੀਂ ਔਰਗੈਨਿਕ ਚੀਜ਼ਾਂ ਪਾਉਣੀਆਂ ਸ਼ੁਰੂ ਕੀਤੀਆਂ, ਥੋੜ੍ਹੀਆਂ ਇਮਿਊਨਿਟੀ ਬਿਲਡਰ ਚੀਜ਼ਾਂ ਪਾਉਣੀਆਂ ਸ਼ੁਰੂ ਕੀਤੀਆਂ, ਜਿਵੇਂ ਹੋ ਗਈਆਂ ਜੀ ਹਲਦੀ ਹੋ ਗਈ, ਆਪਣੀ ਦਾਲਚੀਨੀ ਹੋ ਗਈ, ਆਪਣੀ ਅਲਸੀ ਹੋ ਗਈ, ਜੋ ਬੰਦੇ ਨੂੰ, ਜੋ ਹਿਊਮਨਸ ਦੇ ਵਿੱਚ ਇਮਿਊਨਿਟੀ ਨੂੰ ਵਧਾਉਂਦੀ ਹੈ। ਅਤੇ ਲਸਣ ਹੋ ਗਿਆ ਜੀ, ਕਾਲੀ ਮਿਰਚ ਦਾ ਅਰਕ ਹੋ ਗਿਆ ਜੀ। ਅਸੀਂ ਸਾਰਾ ਹੁਣ ਸਟਾਰਟ ਕੀਤਾ ਜੀ 2020 ਦੇ ਵਿੱਚ। ਅਸੀਂ ਪਹਿਲਾਂ ਪਹਿਲਾਂ ਕੁਛ 1000 ਬਰਡ 'ਤੇ ਇਹਦਾ ਐਕਸਪੈਰੀਮੈਂਟ ਕੀਤਾ ਜੀ। ਅਸੀਂ ਉਹ ਫੀਡ ਇਕੱਲੀ 1000 ਬਰਡ ਨੂੰ ਪਾਈ ਅਤੇ ਉਸ ਤੋਂ ਬਾਅਦ ਜੀ ਅਸੀਂ ਉਹਨੂੰ ਮਾਰਕੀਟ ਕਰਕੇ ਆਂਡਾ ਵੇਚਿਆ ਜੀ। ਅਸੀਂ ਉਸ ਮਾਧਿਅਮ ਰਾਹੀਂ ਉਹਨੂੰ ਮਾਰਕੀਟ ਕੀਤਾ। ਉਸ ਟਾਈਮ 'ਤੇ ਲੋਕਾਂ ਨੂੰ ਇਹ ਬਹੁਤ ਪਸੰਦ ਆਇਆ ਜੀ। ਇੱਕ ਤਾਂ ਉਹਦਾ ਟੇਸਟ ਬਿਲਕੁਲ ਆਂਡੇ ਦਾ ਬਦਲ ਜਾਂਦਾ ਜੀ, ਇੱਕ ਜਿਹੜੀ ਉਹਦੀ ਯੋਕ ਹੁੰਦੀ ਹੈ ਜੀ, ਉਹ ਇੱਕ ਯੈਲੋ ਤੋਂ ਔਰੇਂਜ ਹੋ ਜਾਂਦੀ ਹੈ ਜੀ। ਅਤੇ ਪਲੱਸ ਉਹਦੇ ਵਿੱਚ ਜਿਹੜੀ ਅਸੀਂ ਚੀਜ਼ਾਂ ਮੁਰਗੀ ਨੂੰ ਖਵਾਈਆਂ, ਉਹਦੇ ਨਾਲ ਉਹ ਵਾਲਾ ਉਹਦਾ ਅਸਰ, ਜਿਹੜੀਆਂ ਚੀਜ਼ਾਂ ਖਵਾਈਆਂ ਉਹਦਾ ਅਸਰ ਆਂਡੇ ਵਿੱਚ ਆ ਜਾਂਦਾ ਜੀ। ਉਹਦੇ ਕਰਕੇ ਲੋਕਾਂ ਨੇ ਜਦੋਂ ਆਂਡਾ ਖਾਧਾ, ਉਹਦੀ ਇਮਿਊਨਿਟੀ ਵਧਣ ਵਿੱਚ ਉਹਦੀ ਹੈਲਪ ਹੋਈ।
ਜਿਵੇਂ ਕਿ ਅਸੀਂ ਪਸ਼ੂਆਂ ਦਾ ਵੀ ਕਰ ਰਹੇ ਹਾਂ, ਪੋਲਟਰੀ ਵੀ ਕਰ ਰਹੇ ਹਾਂ, ਐਗਰੀਕਲਚਰ ਵੀ ਕਰ ਰਹੇ ਹਾਂ। ਇਹਨਾਂ ਨੂੰ ਅਸੀਂ ਸਟੈਪ ਵਾਈਜ਼ ਬਣਾਇਆ ਹੋਇਆ ਜੀ। ਜਿਵੇਂ ਤੜਕੇ ਟਾਈਮ ਨਾਲ ਉੱਠ ਕੇ ਜੀ ਮਤਲਬ ਪਸ਼ੂਆਂ ਦੀ ਸਾਂਭ ਸੰਭਾਲ ਕੀਤੀ, ਉਸ ਤੋਂ ਬਾਅਦ ਕੀ ਹੋਇਆ, ਇੱਧਰ ਪੋਲਟਰੀ ਫਾਰਮ ਆ ਗਏ। ਪੋਲਟਰੀ ਫਾਰਮ ਤੋਂ ਬਾਅਦ ਫਿਰ ਦਿਨੇ ਇਹਦਾ ਕੰਮ ਕੀਤਾ, ਦੇਖਭਾਲ ਕੀਤੀ, ਫਿਰ ਸ਼ਾਮ ਨੂੰ ਫਿਰ ਪਸ਼ੂਆਂ ਦਾ। ਬਟ ਜੋ ਸਾਨੂੰ ਐਗਰੀਕਲਚਰ ਇਹਦੇ ਨਾਲ ਐਂ ਹੋ ਜਾਂਦਾ ਹੈ ਜੀ ਵੀ ਜੇ ਇਹਦੇ ਚੋਂ ਮੁਰਗੀ ਦੇ ਜੇ ਮੰਨ ਲਓ ਕਹਿ ਲਈਏ ਖਾਦ, ਉਹ ਸਾਨੂੰ ਖੇਤ 'ਚ ਪਾਉਣ ਲਈ ਬਹੁਤ ਵਧੀਆ ਕੰਮ ਆਉਂਦੀ ਹੈ। ਉੱਧਰ ਪਸ਼ੂਆਂ ਦੀ ਵੀ ਖਾਦ ਬਹੁਤ ਵਧੀਆ ਬਣ ਜਾਂਦੀ ਹੈ, ਘਰ ਦੀ ਖਾਦ ਤਿਆਰ ਹੋ ਜਾਂਦੀ ਹੈ, ਉਹ ਅਸੀਂ ਪਸ਼ੂਆਂ ਵਾਲੀ ਖਾਦ ਵੀ ਖੇਤ 'ਚ ਸੁੱਟ ਸਕਦੇ ਹਾਂ। ਅਤੇ ਨਾਲ ਹੀ ਉਹਦੇ 'ਚ ਕੀ ਹੈ ਜੀ, ਆਪਾਂ ਨੂੰ ਬਾਹਰ ਦੀਆਂ ਚੀਜ਼ਾਂ ਨਹੀਂ ਪਾਉਣੀਆਂ ਪੈਂਦੀਆਂ, ਖਾਦ ਵਗੈਰਾ ਕੁਛ ਬਾਹਰਲੀਆਂ ਚੀਜ਼ਾਂ ਨਹੀਂ ਯੂਜ਼ ਹੁੰਦੀਆਂ ਅਤੇ ਜਿਹੜੀਆਂ ਇਨਕਮ ਹੈਗੀ ਹੈ, ਇਨਕਮ ਦਾ ਸੋਰਸ ਵੱਧ ਜਾਂਦਾ ਹੈ। ਇਹ ਇਸ ਕਰਕੇ ਵੱਧ ਜਾਂਦਾ ਜੀ, ਜਿੰਨੀ ਖਾਦ ਆਪਾਂ ਜਾਂ ਕੋਈ ਸਪਰੇਅ ਘੱਟ ਕਰਾਂਗੇ, ਉਸ ਦੇ ਅਕੋਰਡਿੰਗ ਹੀ ਆਪਣਾ ਖਰਚਾ ਆਉਣਾ, ਅਤੇ ਜੇ ਉਹ ਘੱਟ ਹੋ ਗਈਆਂ ਤਾਂ ਐਟੋਮੈਟਿਕ ਹੀ ਆਪਣਾ ਜੇ ਖੇਤੀ ਦਾ ਕੋਈ ਇਨਕਮ ਹੈ ਉਹ ਵਧੂਗੀ। ਜੇ ਮੰਨ ਲਓ ਅੱਜ ਕੋਈ ਫਸਲ ਦੀ ਗੱਲ ਕਰੀਏ, ਉਸ ਫਸਲ ਨੂੰ ਜੇ ਅਗਰ ਅੱਜ ਲੋੜ ਹੈ ਪਾਣੀ ਦੀ, ਆਪਾਂ ਜੇ 4 ਦਿਨ ਬਾਅਦ ਸੰਭਾਲਦੇ ਹਾਂ, ਫਿਰ ਕੋਈ ਫਾਇਦਾ ਨਹੀਂ ਗਾ। ਕਿਸਾਨ ਭਰਾਵਾਂ ਨੂੰ ਸਭ ਤੋਂ ਵੱਡੀ ਗੱਲ ਇਹ ਹੈ ਵੀ ਉਹਨੂੰ ਟਾਈਮ ਦੇਣਾ ਜ਼ਰੂਰੀ ਹੈ। ਕਿਸਾਨ ਭਰਾ ਇਹ ਗੱਲ ਦਾ ਧਿਆਨ ਰੱਖ ਲੈਣ ਵੀ ਟਾਈਮ ਦਿੱਤਾ ਜਾਵੇ ਹਰੇਕ ਚੀਜ਼ ਨੂੰ ਅਤੇ ਉਹ ਕਾਮਯਾਬ ਹੋ ਜਾਂਦੇ ਹੈ। ਤੜਕੇ ਇਹਦਾ ਸਿਸਟਮ ਇਹੀ ਹੁੰਦਾ ਜੀ, ਜੇ ਤੁਸੀਂ ਸੁਬਾਹ ਜਲਦੀ ਉੱਠੋ, ਜਿਹੜਾ ਕੰਮ ਪਹਿਲਾਂ ਕਰਨਾ ਉਹ ਪਹਿਲਾਂ ਕਰੋ, ਉਸ ਤੋਂ ਬਾਅਦ ਦੇ ਜਿਹੜੇ ਦਿਨ ਦੇ ਕੰਮ ਹੈ ਉਹ ਦਿਨ 'ਚ ਨਿਬੇੜੋ, ਜਿਹੜਾ ਫਿਰ ਸ਼ਾਮ ਦਾ ਹੈ ਉਹਨੂੰ ਟਾਈਮ ਟੂ ਟਾਈਮ ਕਰੋ। ਦੂਰ ਜਾ ਕੇ ਨਾ ਕਰੋ ਵੀ ਹਾਂ ਅੱਜ ਨਹੀਂ ਕੱਲ੍ਹ ਕਰ ਲਾਂਗੇ, ਅੱਜ ਨਹੀਂ ਕੱਲ੍ਹ ਕਰ ਲਾਂਗੇ ਤਾਂ ਫਿਰ ਤਾਂ ਸਿਸਟਮ ਗਲਤ ਹੋ ਜਾਊਗਾ ਜੀ। ਜਿਵੇਂ ਮੰਨ ਲਓ ਉਦਾਹਰਨ ਦੇ ਤੌਰ 'ਤੇ ਅੱਜ ਜੇ ਤੁਹਾਡੀ ਕਣਕ ਨੂੰ ਪਾਣੀ ਚਾਹੀਦਾ, ਤੁਸੀਂ ਸੋਚੋ ਅੱਜ ਨਹੀਂ ਕੱਲ੍ਹ, ਕੱਲ੍ਹ ਤਾਂ ਸਾਜ ਤੱਕ ਫਿਰ ਉਹ ਕੱਲ੍ਹ 'ਤੇ ਹੀ ਜਾ ਵੜੂਗਾ ਜੀ। ਕੱਲ੍ਹ ਜੇ ਕੋਈ ਲੋੜ ਪੈ ਗਈ, ਜੇ ਕੰਮ ਨਹੀਂ ਹੋਇਆ ਆਪਣੇ ਤੋਂ, ਫਿਰ ਕੀ ਕਰੋਗੇ? ਫਿਰ ਉਹ ਫਸਲ ਤੁਹਾਡੀ ਮਰੂਗੀ, ਐਟੋਮੈਟਿਕਲੀ ਮਰੂਗੀ। ਇਹ ਕੰਮ ਨੂੰ ਮੈਨੇਜਮੈਂਟ ਕਰਨ ਲਈ ਅਸੀਂ ਪੂਰੇ ਦੇ ਪੂਰੇ ਜਿੰਨੇ ਵੀ ਹੈਗੇ ਆ, ਜੁਆਇੰਟ ਫੈਮਿਲੀ ਹੈਗੀ ਹੈ, ਉਹਦੇ 'ਚ ਅਸੀਂ ਕੀ ਕਰਦੇ ਹਾਂ ਜੀ, ਸਾਰੇ ਹੀ ਕੰਮ ਕਰਦੇ ਹਾਂ। ਵੰਡੇ ਹੋਏ ਆ ਸਾਡੇ ਕੰਮ, ਇੱਕ ਬੰਦੇ ਨੂੰ ਇੱਕ ਕੰਮ ਨਹੀਂ ਗਾ ਜੀ, ਅਸੀਂ ਵੰਡ ਕੇ ਕੰਮ ਕਰ ਰਹੇ ਹਾਂ ਪੂਰੇ ਦੇ ਪੂਰੇ। ਅਸੀਂ ਵਿਦਆਊਟ ਲੇਬਰ 10 ਕਿੱਲੇ ਜ਼ਮੀਨ ਸਾਂਭ ਰਹੇ ਹਾਂ ਜੀ। ਸਭ ਤੋਂ ਵੱਡੀ ਗੱਲ ਹੈ, ਵਿਦਆਊਟ ਲੇਬਰ ਸਾਂਭ ਰਹੇ ਹਾਂ ਅਸੀਂ 10 ਕਿੱਲੇ ਜ਼ਮੀਨ ਜੀ। ਉਹਦੇ 'ਚ ਜ਼ਮੀਨ 'ਚ ਜਿੰਨੇ ਵੀ ਇਨਕਮ ਹੈ, ਜੇ ਲੇਬਰ ਨਹੀਂ ਲੱਗੀ ਤਾਂ ਤੁਸੀਂ ਇਹ ਦੇਖੋ ਵੀ ਆਪਣਾ ਆਪ ਦਾ ਹੈ। ਉਹ ਅੱਜ ਜ਼ਮਾਨਾ ਹੀ ਇਹੋ ਜਿਹਾ ਜੀ, ਲੇਬਰਾਂ ਵੀ ਇੰਨੀਆਂ ਮਹਿੰਗੀਆਂ ਹੋਈਆਂ, ਜੇ ਲੇਬਰ ਲਾ ਕੇ ਕੰਮ ਕਰਾਂਗੇ ਫਿਰ ਆਪਣੇ ਪੱਲੇ ਨਹੀਂ ਪੈਂਦਾ। ਕਾਰਨ ਮੇਨ ਇਹੀ ਹੈ ਜੀ, ਜਿਹਦੇ ਕੋਲ ਜ਼ਮੀਨ ਹੈ ਉਹ ਜੇ ਲੇਬਰ ਲਾ ਕੇ ਕੰਮ ਕਰ ਰਿਹਾ ਤੇ ਉਹ ਘਾਟੇ 'ਤੇ ਜਾ ਰਿਹਾ। ਉਹ ਫਿਰ ਲੋਕ ਕਹਿੰਦੇ ਜੀ ਖੇਤੀ ਤਾਂ ਹੁਣ ਘਾਟੇ ਦਾ ਹੋ ਗਈ, ਬਟ ਘਾਟੇ ਦਾ ਨਹੀਂ ਗਾ ਜੇ ਉਹਨੂੰ ਵਧੀਆ ਤਰੀਕੇ ਨਾਲ ਕੀਤਾ ਜਾਵੇ ਤਾਂ। ਅਗਰ ਖੇਤੀ ਦੇ ਵਿੱਚ ਆਪਾਂ ਸਮੱਸਿਆ ਦੀ ਗੱਲ ਕਰੀਏ ਤਾਂ ਪਿਛਲੇ 2 ਸਾਲਾਂ ਤੋਂ ਜੀ ਸਾਨੂੰ ਤਕਰੀਬਨ ਤਕਰੀਬਨ ਜਿਹੜਾ ਬੀ ਹੈ ਉਹ ਮਾੜਾ ਮਿਲ ਰਿਹਾ। ਨਰਮੇ ਤਾਂ ਜੀ ਹੁੰਦੇ ਹੀ ਨਹੀਂ ਗੇ। ਇੱਕ ਸਰਕਾਰਾਂ ਕਹਿੰਦੀਆਂ ਯੋ ਕਰਤਾ ਵੋ ਕਰਤਾ, ਲਾਲ ਸੁੰਡੀ ਨਾਂ ਦਾ ਕੋਈ ਇੱਕ ਕੀਟ ਜਾਂ ਸੁੰਡੀ ਕਹਿ ਲਓ, ਸੁੰਡੀ ਆਈ ਹੋਈ ਹੈ, ਉਹ 2 ਸਾਲਾਂ ਤੋਂ ਕੰਟਰੋਲ ਨਹੀਂ ਹੋ ਰਹੀ ਜੀ। ਇਸ ਵਾਰ ਤਾਂ ਉਹਨੇ ਸਾਡੇ ਓਵਰਆਲ ਪਿੰਡ ਦੇ ਇੰਨਾ ਕੁ ਘਾਟਾ ਪਾਤਾ ਵੀ ਹਰੇਕ ਜ਼ਮੀਂਦਾਰ ਨੂੰ ਤਕਰੀਬਨ ਤਕਰੀਬਨ ਉਹ ਨਰਮੇ 'ਚੋਂ ਕੁਛ ਬਚਿਆ ਨਹੀਂ, ਪੱਲਿਓਂ ਲੱਗਿਆ ਜੀ। ਅੱਧੇ ਕੁ ਤਾਂ ਘਰ ਇਹੋ ਜਿਹੇ ਹੋਣਗੇ ਜਿਨ੍ਹਾਂ ਨੇ ਨਰਮਾ ਵਿਚਾਰਿਆਂ ਨੇ ਚੁਗਿਆ ਹੀ ਨਹੀਂ। ਉਹਦਾ ਕਾਰਨ ਸੀਗਾ ਜੀ ਉਹ ਲਾਲ ਸੁੰਡੀ। ਲਾਲ ਸੁੰਡੀ ਘਰ ਆਉਣ ਦਾ ਕਾਰਨ ਕਹਿੰਦੇ ਵੀ ਬੀਟੀ ਹੈਗਾ, ਬੀਟੀ ਕਹਿ ਕੇ ਸਾਡੇ ਤੋਂ ਪੈਸਾ ਤਾਂ ਪਹਿਲਾਂ ਲੈ ਲਿਆ, ਬੀਟੀ ਹੈ ਫਿਰ ਸੁੰਡੀ ਆਉਣ ਦਾ ਫਿਰ ਕੰਮ ਹੀ ਨਹੀਂਗਾ ਜੀ। ਉਹ ਲਾਲ ਸੁੰਡੀ ਕਿਹੜੀ ਇਕੱਲੀ ਰਹਿ ਗਈ ਜੀ ਜਿਹੜੀ ਮੁੜ ਕੇ ਆ ਜਾਊਗੀ, ਉਹਦੇ 'ਤੇ ਦੁਬਾਰਾ ਆ ਜਾਊਗੀ? ਜੇ ਹੋਰ ਸੁੰਡੀਆਂ ਨਹੀਂ ਆਉਂਦੀਆਂ ਤਾਂ ਫਿਰ ਲਾਲ 'ਤੇ ਵੀ ਕੰਟਰੋਲ ਕੀਤਾ ਜਾਵੇ। ਅਤੇ ਦੂਸਰੀ ਗੱਲ, ਸਾਡੇ ਇੱਥੇ ਮੇਰੇ ਪਿੰਡ ਕੱਲੂ 'ਚ ਖਾਸ ਕਰਕੇ ਪਾਣੀ ਦੀ, ਨਹਿਰੀ ਪਾਣੀ ਦੀ ਬੜੀ ਵੱਡੀ ਪ੍ਰੋਬਲਮ ਹੈ। ਉਹ ਕਾਰਨ ਮੈਂ ਨਹੀਂ ਜਾਣਦਾ ਕੀ ਹੈ ਜੀ। ਇਹ ਕਾਰਨ ਤਕਰੀਬਨ ਤਕਰੀਬਨ ਇਹਨਾਂ ਹੀ 7-8 ਸਾਲਾਂ 'ਚ ਬਣਿਆ। ਇਸ ਤੋਂ ਪਹਿਲਾਂ ਸਾਡੇ ਪਾਣੀ ਇੱਥੇ ਪੂਰਾ ਸੀਗਾ, ਜ਼ਮੀਨਾਂ ਵੀ ਅਤੇ ਕਿਸਾਨ ਦੋਵੇਂ ਆਬਾਦ ਸੀਗੇ, ਬਹੁਤ ਵਧੀਆ ਤਰੀਕੇ ਨਾਲ ਸਾਡੇ ਕਿਸਾਨ ਆਪਦੀ ਜ਼ਿੰਦਗੀ ਬਤੀਤ ਕਰ ਰਹੇ ਸੀ। ਨਹਿਰੀ ਪਾਣੀ ਨਾ ਹੋਣ ਕਰਕੇ ਸਾਡੇ ਇਹ ਕਿਸਾਨ ਕਹਿੰਦੇ ਵੀ ਯਾਰ ਪਿੰਡ ਛੱਡ ਦਈਏ, ਆਪਾਂ ਕਿਤੇ ਹੋਰ ਲੈ ਲਈਏ, ਇਹ ਪਿੰਡ ਛੱਡ ਕੇ ਕਿਤੇ ਹੋਰ ਚਲੇ ਜਾਈਏ, ਇੰਨੀ ਮੁਸੀਬਤ ਆਈ ਪਈ ਹੈ। ਪਰ ਸਰਕਾਰਾਂ ਕਹਿੰਦੀਆਂ ਵੀ ਅਸੀਂ ਟੇਲਾਂ 'ਤੇ ਪਾਣੀ ਪਹੁੰਚਾਤਾ। ਮੈਂ ਕਹਿੰਦਾ ਵੀ ਸਾਡੇ ਮੋਗੇ 'ਚ ਨਹੀਂ ਵੜਿਆ, ਸਰਕਾਰਾਂ ਟੇਲਾਂ 'ਤੇ ਕਿੱਥੋਂ ਪਹੁੰਚਾਤਾ? ਮੈਂ ਇਹ ਦਾਅਵੇ ਨਾਲ ਕਹਿ ਸਕਦਾ, ਕੋਈ ਵੀ ਇਹਨਾਂ ਦਾ ਆਲਾ ਅਧਿਕਾਰੀ ਆ ਕੇ ਮੈਨੂੰ ਕਹਿ ਦੇ ਵੀ ਇਹ ਤੇਰੇ ਪਾਣੀ ਚੱਲੀ ਆਉਂਦਾ। ਅੱਜ ਤੋਂ ਕੋਈ ਜੇ 5-7 ਸਾਲ ਦੀ ਪਹਿਲਾਂ ਦੀ ਗੱਲ ਕਰੀਏ, 1 ਘੰਟੇ ਸਾਡੇ 1 ਘੰਟੇ 'ਚ 1 ਏਕੜ ਥਾਂ ਪੀਂਦੀ ਸੀ, ਅੱਜ ਮੇਰੇ ਕੋਲ 3 ਘੰਟੇ ਵਾਰੀ ਹੈ ਜੀ, 4 ਕਨਾਲਾਂ ਥਾਂ ਲੱਗਦੀ ਜੀ। ਫਿਰ ਜ਼ਮੀਂਦਾਰ ਕੀ ਕਰੂਗਾ ਜੀ? ਕਿੱਥੋਂ ਉਹ ਪੂਰਤੀ ਕਰੂਗਾ, ਕਿੱਥੋਂ ਪਾਣੀ ਦੀ ਪੂਰਤੀ ਕਰੂਗਾ? ਇੱਥੇ ਪਾਣੀ ਸਭ ਤੋਂ ਵੱਡੀ ਗੱਲ ਹੈ, ਨਹਿਰੀ ਪਾਣੀ ਹੈ ਤਾਂ ਠੀਕ ਹੈ, ਜ਼ਮੀਨੀ ਪਾਣੀ ਸਾਡਾ ਕੌੜਾ ਹੈ ਜੀ। ਜੇ ਦੋ ਵਾਰੀ ਲਾਤਾ ਤਾਂ ਤੀਸਰੀ ਵਾਰੀ ਫਸਲ ਉਗਣ ਦੇ ਅਸਾਰ ਨਹੀਂ ਬਣਦੇ, ਇੰਨਾ ਪਾਣੀ ਕੌੜਾ ਹੈ। ਫਿਰ ਵੀ ਚਲੋ ਠੀਕ ਹੈ, ਮੈਂ ਕਹਿੰਦਾ ਵੀ ਪਰਮਾਤਮਾ ਦੀ ਮਿਹਰ ਹੈ ਵੀ ਕੋਈ ਮੀਂਹ ਕਣੀ ਆ ਜੇ ਤਾਂ ਜ਼ਮੀਂਦਾਰ ਅਜੇ ਤੱਕ ਸੈਟਿੰਗ 'ਤੇ ਚੱਲ ਰਿਹਾ, ਬਟ ਸਰਕਾਰ ਦੀ ਕੋਸ਼ਿਸ਼ ਇਹ ਹੋਵੇ ਵੀ ਸਾਨੂੰ ਨਹਿਰੀ ਪਾਣੀ ਦਿੱਤਾ ਜਾਵੇ। ਸਭ ਤੋਂ ਵੱਡੀ ਗੱਲ ਹੈ ਜੀ, ਇੱਥੇ ਸਾਡਾ ਏਰੀਆ ਹੈ ਉਹ ਕਿੰਨੂਆਂ 'ਤੇ ਬਹੁਤ ਵੱਡਾ ਕੰਮ ਕਰ ਰਿਹਾ ਜੀ, ਜਾਂ ਬਾਗ ਬਹੁਤ ਹੈ ਜੀ, ਪਰ ਅੱਜ ਕਿੰਨੂ ਵਿਕ ਹੀ ਨਹੀਂ ਰਿਹਾ। ਅੱਜ ਤੱਕ ਜਿਵੇਂ ਸਾਡੇ ਕਿੰਨੂ ਬਾਗ ਨੂੰ ਫਰੂਟ ਲੱਗਿਆ ਉਸੇ ਤਰ੍ਹਾਂ ਹੀ ਪਿਆ। ਕਿਸੇ ਵਪਾਰੀ ਨੇ ਜਾਂ ਕਿਸੇ ਸਰਕਾਰ ਨੇ ਉਹਦੇ ਬਾਰੇ ਧਿਆਨ ਹੀ ਨਹੀਂ ਕੀਤਾ ਵੀ ਅਸੀਂ ਕਿੰਨੂ ਖਰੀਦੀਏ। ਪਤਾ ਨਹੀਂ ਕਿੰਨੂ 'ਚ ਕੀ ਹੋਇਆ, ਕੀ ਕਾਰਨ ਬਣਿਆ ਨਾ ਖਰੀਦਣ ਦਾ, ਉਹ ਸਾਨੂੰ ਨਹੀਂ ਪਤਾ, ਉਹ ਸਰਕਾਰਾਂ ਨੂੰ ਪਤਾ ਹੈ ਕੀ ਚਾਹੁੰਦੇ ਹੋ ਵੀ ਕਿਉਂ ਨਹੀਂ ਖਰੀਦ ਰਹੇ। ਤੇ ਦੂਸਰੀ ਗੱਲ, ਜੇ ਨਰਮੇ ਦੀ ਗੱਲ ਕਰੀਏ, ਮੰਡੀਕਰਨ ਉਹਦਾ ਵੀ ਮਾੜਾ ਜੀ, ਨਰਮੇ ਦਾ ਮਾੜਾ। ਸਰਕਾਰ ਕਹਿੰਦੀ MSP 'ਚ ਤੁਹਾਡਾ 6400 ਵਿਕ ਰਿਹਾ, ਸਾਡੇ ਘਰੋਂ ਜੀ 5500 ਲੈ ਰਹੇ। ਉਹ MSP ਤਾਂ ਪਤਾ ਨਹੀਂ ਕਿੱਥੇ ਚਲੀ ਗਈ ਜੀ, MSP 'ਤੇ ਤਾਂ ਗੱਲ ਹੀ ਉਹਨਾਂ ਨੇ ਹਟਾ ਹੀ ਦਿੱਤੀ। ਤੇ ਜਿਵੇਂ ਜੇ ਕੋਈ ਟਰਾਲੀ ਭਰ ਕੇ ਨਰਮਾ ਲੈ ਜਾਂਦਾ ਤੇ ਉਹਦਾ ਉਹ ਕਹਿੰਦੇ 5200 ਹੀ ਲੈ ਲਾਂਗੇ। ਬੜਾ ਮੰਡੀਕਰਨ ਤਾਂ ਬਹੁਤ ਮਾੜਾ ਹੋਇਆ ਪਿਆ ਜੀ, ਮੰਡੀਕਰਨ 'ਚ ਕੁਛ ਹੈ ਹੀ ਨਹੀਂ। ਤੇ ਜਿੰਨਾ ਵੀ ਹੋ ਸਕੇ ਵਧੀਆ ਢੰਗ ਨਾਲ ਇਸ ਕਿਸਾਨ ਦੀ ਖੱਜਲ ਖੁਆਰੀ ਨੂੰ ਰੋਕਿਆ ਜਾਵੇ। ਮੈਂ ਇੱਕ ਸੰਦੇਸ਼ ਰੂਪੀ ਗੱਲ ਕਹਿਣਾ ਚਾਹੁੰਦਾ ਅੱਜ ਦੇ ਨੌਜਵਾਨਾਂ ਨੂੰ, ਜੇ ਤੁਸੀਂ ਇਹ ਕਹਿੰਦੇ ਹੋ ਵੀ ਨਹੀਂ ਅਸੀਂ ਤਾਂ ਕੰਮ ਨਹੀਂ ਕਰਨਾ, ਜਾਂ ਉਹ ਜਿਹੜੇ ਨੌਜਵਾਨ ਫਿਰ ਰਹੇ ਇੱਧਰ ਉੱਧਰ ਕੰਮ ਦੀ ਭਾਲ 'ਚ, ਜਾਂ ਕੋਈ ਨੌਜਵਾਨ ਬਾਹਰ ਜਾ ਰਿਹਾ, ਤੇ ਵੀਰੋ ਬਾਹਰ ਨਾ ਜਾਓ, ਬਾਹਰ ਹੀ ਤੁਹਾਨੂੰ ਉਹੀ ਕੰਮ ਕਰਨਾ ਪਊਗਾ ਜਿਹੜਾ ਇੱਥੋਂ ਛੱਡ ਕੇ ਚੱਲੇ ਹੋ। ਤੇ ਜੇ ਤੁਸੀਂ ਵਿਹਲੇ ਰਹਿ ਕੇ ਕਰੋਗੇ ਤਾਂ ਵਿਹਲੇ ਰਹਿ ਕੇ ਸੋਚੋਗੇ ਵੀ ਅਸੀਂ ਕੁਛ ਕਰ ਲਈਏ, ਤਾਂ ਨਹੀਂ। ਹਰੇਕ ਧੰਦੇ 'ਚ ਹਰੇਕ ਮਤਲਬ ਬੰਦੇ ਨੂੰ ਪੈਣਾ ਪਊਗਾ। ਜੇ ਐਗਰੀਕਲਚਰ ਦਾ ਤਾਂ ਮਾੜਾ ਨਹੀਂਗਾ, ਤੁਸੀਂ ਕੰਮ ਕਰੋ, ਦਿਲ ਲਾ ਕੇ ਕੰਮ ਕਰੋ, ਹੋ ਸਕਦਾ ਜੇ ਸਰਕਾਰਾਂ ਨੇ ਸਾਥ ਦਿੱਤਾ ਤਾਂ ਆਪਾਂ ਕਾਮਯਾਬ ਹੋਵਾਂਗੇ।
ਖੇਤੀ ਮਸ਼ੀਨਰੀ ਦੀ ਜੇ ਗੱਲ ਕਰੀਏ ਆਪਾਂ ਜੀ, ਅਸੀਂ ਆਪ ਮਤਲਬ ਆਪਦੇ ਜਿੰਨੇ ਵੀ ਮਤਲਬ ਅੱਜ ਹਾਈ ਟੈਕਨੀਕ ਦੇ ਜਿਹੜੇ ਸੰਦ ਹੈਗੇ ਆ, ਉਹ ਆਪਾਂ ਮਤਲਬ ਵਪਰਾ ਰੱਖੇ ਆ, ਮੁੱਲ ਲੈ ਰੱਖੇ ਆ, ਉਹਨਾਂ ਦੇ ਨਾਲ ਖੇਤੀ ਕੀਤੀ ਜਾਂਦੀ ਹੈ ਜੀ। MB plough ਹੋ ਗਏ, ਜਿਵੇਂ ਕੰਪਿਊਟਰ ਕਰਾਹ ਹੋ ਗਿਆ, ਤੂੜੀ ਵਾਲੀ ਮਸ਼ੀਨ ਹੋ ਗਈ, ਇਹਨਾਂ ਦੇ ਨਾਲ ਮਤਲਬ ਆਪਾਂ ਪੂਰੇ ਟੈਕਨੀਕਲ ਤਰੀਕੇ ਦੇ ਨਾਲ, ਕਿਉਂਕਿ ਮੈਂ ਵੀ ਇੱਕ ਡਿਪਲੋਮਾ ਹੋਲਡਰ ਹਾਂ ਜੀ, ਡਿਪਲੋਮਾ ਕੀਤਾ ਹੋਇਆ ਮੈਂ ਮਕੈਨੀਕਲ ਦੇ ਵਿੱਚ ਜੀ। ਅਗਰ ਸਾਨੂੰ ਇਹਦੇ ਵਿੱਚ ਕੋਈ ਸਮੱਸਿਆ ਵੀ ਆਉਂਦੀ ਹੈ ਚਲਦੀ ਮਸ਼ੀਨਰੀ ਦੇ ਵਿੱਚ, ਸਾਨੂੰ ਜਿਵੇਂ ਤੂੜੀ ਵਾਲੇ ਸੀਜ਼ਨ ਦੇ ਵਿੱਚ ਚਲਦੀ ਮਸ਼ੀਨਰੀ ਦੇ ਵਿੱਚ ਕੋਈ ਸਮੱਸਿਆ ਆ ਜਾਂਦੀ ਹੈ, ਤਾਂ ਸਾਨੂੰ ਛੇਤੀ ਕਿਤੇ ਮਤਲਬ ਵਰਕਸ਼ਾਪ 'ਤੇ ਜਾਣ ਦੀ ਲੋੜ ਨਹੀਂ ਪੈਂਦੀ ਜੀ। ਅਸੀਂ ਖੁਦ ਆਪਦਾ ਕੰਮ ਆਪ ਕਰ ਲੈਂਦੇ ਹਾਂ ਜੀ। ਵੈਲਡਿੰਗ ਅਸੀਂ ਖੁਦ ਚਲਾ ਲੈਂਦੇ ਹਾਂ, ਲੇਥ ਦਾ ਕੰਮ ਵੀ ਅਸੀਂ ਆਪ ਕਰੀਦਾ ਹੈ ਜੀ। ਤੇ ਜਿਹੜਾ ਵੀ ਮਸ਼ੀਨਰੀ ਦੇ ਵਿੱਚ ਟੈਕਨੀਕਲ ਜਿਹੜੀ ਫਾਲਟ ਪੈ ਜਾਂਦੀ ਹੈ, ਉਹ ਅਸੀਂ ਮਸ਼ੀਨਰੀ ਨੂੰ ਚਲਦੇ ਚਲਦੇ ਵਿੱਚ ਅਸੀਂ ਐਂ ਦੇਖ ਲੈਂਦੇ ਹਾਂ ਵੀ ਇਸ ਮਸ਼ੀਨਰੀ ਦੇ ਵਿੱਚ ਆਹ ਪੁਰਜਾ ਖਰਾਬ ਹੋ ਗਿਆ, ਤੁਰੰਤ ਉਹਨੂੰ ਬਦਲ ਕੇ ਠੀਕ ਕਰ ਲਿਆ ਜਾਂਦਾ ਹੈ ਜੀ। ਕਿਉਂਕਿ ਅਗਰ ਆਪਾਂ ਮਿਸਤਰੀ 'ਤੇ ਡਿਪੈਂਡ ਰਵਾਂਗੇ, ਹੋ ਸਕਦਾ ਰਾਤ ਨੂੰ 9-10 ਵਜੇ ਅਗਰ ਮਸ਼ੀਨਰੀ ਆਪਣੀ ਖਰਾਬ ਹੁੰਦੀ ਹੈ ਤਾਂ 10 ਵਜੇ, ਰਾਤ ਨੂੰ 10 ਵਜੇ ਤੱਕ, ਸਵੇਰੇ 10 ਵਜੇ ਤੱਕ ਮਿਸਤਰੀ ਦੁਕਾਨ 'ਤੇ ਨਹੀਂ ਆਉਂਦਾ ਔਰ ਆਪਣਾ ਕੰਮ ਖੜ੍ਹ ਜਾਣਾ ਹੈ। ਔਰ ਇਸ ਗੱਲ ਦਾ ਮਤਲਬ ਕਹਿ ਲਓ ਵੀ ਟੈਕਨੀਕਲ ਐਜੂਕੇਸ਼ਨ ਲੈਣ ਦਾ ਇਹ ਸਾਨੂੰ ਬਹੁਤ ਵੱਡਾ ਫਾਇਦਾ ਹੈ। ਖੇਤੀ ਕਰਨ ਦੇ ਨਾਲ ਨਾਲ ਸਹਾਇਕ ਧੰਦਾ ਹਰੇਕ ਇਨਸਾਨ ਨੂੰ ਅਪਣਾਉਣਾ ਚਾਹੀਦਾ ਜੀ। ਮੇਰਾ ਤਾਂ ਇਹ ਹੀ ਮਤਲਬ ਇੱਕ ਸੋਚ ਹੈ। ਔਰ ਅਪਣਾਉਣਾ ਕਿਉਂ ਚਾਹੀਦਾ? ਕਿਉਂਕਿ ਖੇਤੀ ਦੀ ਫਸਲ ਆਉਂਦੀ ਹੈ ਜੀ 6 ਮਹੀਨੇ ਬਾਅਦ, ਔਰ 6 ਮਹੀਨੇ ਤੱਕ ਕਿਸਾਨ ਜਿਹੜਾ ਹੈ ਉਹ ਟੋਏ ਪੱਟਦਾ ਰਹਿੰਦਾ, ਪੱਟਦਾ ਰਹਿੰਦਾ, ਪੱਟਦਾ ਰਹਿੰਦਾ, ਔਰ 6 ਮਹੀਨੇ ਬਾਅਦ ਉਹ ਟੋਆ ਉਨਾ ਕੁ ਡੂੰਘਾ ਹੋ ਜਾਂਦਾ ਹੈ ਕਿ ਆੜ੍ਹਤੀਆਂ ਦੇ, ਬੈਂਕਾਂ ਦੇ ਵਿਆਜ ਭਰ ਕੇ ਉਹ ਟੋਆ ਭਰੀਂਦਾ ਹੀ ਨਹੀਂ ਜੀ। ਅਗਰ ਆਪਾਂ ਖੇਤੀ ਦੇ ਨਾਲ ਨਾਲ ਸਹਾਇਕ ਧੰਦਾ ਕਰ ਰਹੇ ਹਾਂ ਤਾਂ ਆਪਾਂ ਨੂੰ ਮੇਰਾ ਖਿਆਲ ਕਹਿੰਦਾ ਵੀ ਉਹ ਕਰਜ਼ੇ ਲੈ ਕੇ ਉਹ ਡੂੰਘੇ ਟੋਏ ਪੱਟਣ ਦੀ ਲੋੜ ਨਹੀਂ ਪੈਂਦੀ। ਜਿੰਨੀ ਕੁ ਆਮਦਨ ਆਪਾਂ ਨੂੰ ਉਸ ਸਹਾਇਕ ਧੰਦੇ ਤੋਂ ਆ ਰਹੀ ਹੈ, ਆਪਾਂ ਉਸ ਆਮਦਨ ਦੇ ਨਾਲ ਮਤਲਬ ਜਿਹੜੇ ਖਰਚੇ ਖੇਤੀ ਦੇ ਵਿੱਚ ਹੋ ਰਹੇ ਨੇ, ਉਹ ਥੋੜ੍ਹੇ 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 ਖਰਚੇ ਇਨਵੈਸਟ ਕਰਕੇ ਖੇਤੀ ਦੇ ਉੱਤੇ ਮਤਲਬ ਇੱਕ ਜਿਹੜੀ ਆਪਣੀ ਇਕਨੋਮਿਕਲੀ ਸਲੇਪ ਹੈਗੀ ਆ, ਉਹਨੂੰ ਆਪਾਂ ਇੱਕ ਲੈਵਲ 'ਤੇ ਰੱਖ ਸਕਦੇ ਹਾਂ ਜੀ। ਨੌਜਵਾਨਾਂ ਦੇ ਲਈ ਖੇਤੀ ਦੇ ਵਾਸਤੇ ਇਹ ਸੰਦੇਸ਼ ਹੈ ਜੀ, ਕਿਉਂਕਿ ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਹੈ ਜੀ, ਉਹ ਮਤਲਬ ਕਹਿ ਲਓ ਵੀ ਬਰਗਰ ਪੀਜ਼ਿਆਂ 'ਤੇ ਗਿੱਝੀ ਹੋਈ ਹੈ ਜੀ। ਚਿੱਟੇ ਪਜਾਮੇ ਕੁੜਤੇ ਪਾ ਲਏ, ਚੰਗੇ ਬੈਲਟਾਂ ਕੱਸ ਲਈਆਂ ਔਰ ਖੇਤੀ ਵਾਲੇ ਪਾਸੇ ਧਿਆਨ ਹੈ ਨਹੀਂ ਬਿਲਕੁਲ ਹੀ ਜੀ। ਔਰ ਜਦੋਂ ਤੱਕ ਖੇਤੀ ਮੈਂ ਕਹਿੰਦਾ ਵੀ ਪ੍ਰੋਪਰ ਤਰੀਕੇ ਨਾਲ ਨਹੀਂ ਕਰਦੇ, ਖੇਤੀ ਦੇ ਵਿੱਚ ਮਿੱਟੀ ਦੇ ਨਾਲ ਮਿੱਟੀ ਜਦੋਂ ਤੱਕ ਆਪਾਂ ਨਹੀਂ ਹੁੰਦੇ, ਖੇਤੀ ਨਹੀਂ ਕਰ ਸਕਦੇ। ਮੇਰਾ ਨੌਜਵਾਨਾਂ ਨੂੰ ਇਹ ਸੁਨੇਹਾ ਹੈ ਵੀ ਖੇਤੀ ਜਿਹੜਾ ਹੈ ਉਹ ਆਪਣਾ ਇੱਕ ਪੈਤਰਿਕ ਧੰਦਾ ਹੈ, ਉਹਨੂੰ ਨਾ ਛੱਡਿਆ ਜਾਵੇ। ਖੇਤੀ ਤੋਂ ਬਿਨਾਂ ਆਪਣੇ ਕੋਲ ਹੋਰ ਕੋਈ ਰੁਜ਼ਗਾਰ ਨਹੀਂ ਗਾ। ਖੇਤੀ ਅਗਰ ਛੱਡਤੀ ਤਾਂ ਮਤਲਬ ਕਹਿ ਲਓ ਵੀ ਭੁੱਖਮਰੀ ਆਪਣੇ ਤਾਂ ਆਉਣੀ ਹੀ ਆਉਣੀ ਹੈ ਜੀ, ਪੂਰੇ ਸੰਸਾਰ ਦੇ ਵਿੱਚ ਭੁੱਖਮਰੀ ਆ ਜਾਣੀ ਹੈ, ਲੋਕਾਂ ਨੂੰ ਖਾਣ ਦੇ ਲਾਲੇ ਪੈ ਜਾਣੇ, ਲੋਕਾਂ ਨੂੰ ਖਾਣ ਨੂੰ ਦਾਣੇ ਤੱਕ ਨਹੀਂ ਮਿਲਣੇ। ਇਸ ਲਈ ਮੇਰਾ ਤਾਂ ਮਤਲਬ ਨੌਜਵਾਨ ਵੀਰਾਂ ਨੂੰ ਇਹੀ, ਚਲੋ ਖੇਤੀ ਕਰਨਾ ਔਖਾ ਹੈ, ਪਰ ਟੈਕਨੀਕਸ ਅੱਜ ਕੱਲ੍ਹ ਇੰਨੀਆਂ ਕੁ ਵੱਧ ਰਹੀਆਂ ਨੇ ਵੀ ਖੇਤੀ ਨੂੰ ਨਾਲ ਨਾਲ ਅਪਡੇਟ ਕਰਦੇ ਰਹੋ। ਜਿਵੇਂ ਜਿਵੇਂ ਆਪਣੇ ਕੋਲੇ ਸਾਧਨ ਆ ਰਹੇ ਨੇ, ਅਪਡੇਟ ਸਾਧਨ ਆ ਰਹੇ ਨੇ, ਉਹਨਾਂ ਦੇ ਨਾਲ ਖੇਤੀ ਕਰੋ। ਇੱਕ ਮੇਰਾ ਨੌਜਵਾਨਾਂ ਨੂੰ ਇਹ ਵੀ ਸੰਦੇਸ਼ ਹੈ ਜੀ ਵੀ ਨਹਿਰੀ ਪਾਣੀ ਤਾਂ ਇੱਥੇ ਆਪਣੇ ਮਤਲਬ ਸਮੱਸਿਆ ਹੈ ਹੀ ਹੈ ਜੀ, ਤੇ ਟਿਊਬਵੈੱਲ ਦੇ ਪਾਣੀ ਦੀ ਵੀ ਬੜੀ ਗੰਭੀਰ ਸਮੱਸਿਆ ਹੈ ਔਰ ਲਗਭਗ ਪਾਣੀ ਥੱਲੇ ਦਾ ਕੌੜਾ ਹੈ। ਅਗਰ ਕੌੜਾ ਪਾਣੀ ਜ਼ਮੀਨ 'ਚ ਛੱਡੀ ਜਾਵਾਂਗੇ ਤਾਂ ਉਹਨੇ ਕਲਰ ਹੀ ਪੈਦਾ ਕਰਨਾ ਹੈ। ਔਰ ਵੈਸੇ ਵੀ ਪਾਣੀ ਦਾ ਜਿਹੜਾ ਲੈਵਲ ਹੈ ਉਹ ਦਿਨੋਂ ਦਿਨ ਦਿਨੋਂ ਦਿਨ ਘਟ ਰਿਹਾ ਹੈ। ਤਾਂ ਕਰਕੇ ਜੇ ਮੋਟਰਾਂ ਦੇ ਨਾਲ ਵੀ ਆਪਾਂ ਪਾਣੀ ਲਗਾ ਰਹੇ ਹਾਂ ਤੇ ਓਨਾ ਕੁ ਮੋਟਰਾਂ ਚਲਾਈਏ, ਓਨਾ ਕੁ ਪਾਣੀ ਦਾ ਲੈਵਲ ਕਰੀਏ, ਤਾਂ ਜੋ ਕਿ ਜਿੰਨਾ ਕੁ ਆਪਾਂ ਨੂੰ ਲੋੜ ਹੈ ਓਨਾ ਕੁ ਚਲਾ ਕੇ ਮੋਟਰਾਂ ਬੰਦ ਕਰ ਦਈਏ, ਪਾਣੀ ਨੂੰ ਮਤਲਬ ਜ਼ਾਇਆ ਨਾ ਕਰੀਏ, ਪਾਣੀ ਨੂੰ ਵੇਸਟ ਨਾ ਕਰੀਏ। ਔਰ ਦੂਜਾ ਮਤਲਬ ਘੱਟ ਮੋਟਰ ਚਲਾਉਣ ਦਾ ਇਹ ਵੀ ਫਾਇਦਾ ਹੋਊਗਾ ਆਪਾਂ ਨੂੰ ਕਿ ਜ਼ਿਆਦਾ ਪਾਣੀ ਛੱਡਾਂਗੇ ਤਾਂ ਜ਼ਿਆਦਾ ਕਲਰ ਪੈਦਾ ਹੋਊਗਾ। ਅਗਰ ਥੋੜ੍ਹਾ ਪਾਣੀ ਛੱਡਦੇ ਹਾਂ ਆਪਾਂ, ਜਿੰਨਾ ਕੁ ਫਸਲ ਨੂੰ ਲੋੜ ਆ ਓਨਾ ਕੁ ਪਾਣੀ ਛੱਡਦੇ ਹਾਂ, ਤਾਂ ਕਲਰ ਦੀ ਮਾਤਰਾ ਨੂੰ ਮਤਲਬ ਘਟਾਇਆ ਜਾ ਸਕਦਾ, ਉਹਨੂੰ ਕੰਟਰੋਲ ਕੀਤਾ ਜਾ ਸਕਦਾ।
ਮੈਂ ਪਹਿਲਾਂ 30-40 ਟਰੇ ਦੀ ਪ੍ਰੋਡਕਸ਼ਨ ਰੋਜ਼ ਸੇਲ ਕਰਦਾ ਸੀ। ਅੱਜ ਇਸ ਟਾਈਮ 'ਤੇ ਮੈਂ ਆਪਣੇ ਫਾਰਮ ਦੀ ਘੱਟੋ ਘੱਟ 25-30% ਪ੍ਰੋਡਕਸ਼ਨ ਵੀ ਤੁਸੀਂ ਇਹ ਲਾ ਕੇ ਚਲੋ, ਮੈਂ ਫਾਰਮ ਦੀ ਰੋਜ਼ ਦੀ 500 ਟਰੇ ਆਪਣੀ ਸਾਰੀ ਮਾਰਕੀਟ ਕਰ ਰਿਹਾ ਜੀ। ਤੇ ਮੈਨੂੰ ਬੜੀ ਖੁਸ਼ੀ ਹੋ ਰਹੀ ਹੈ ਜੀ, ਅਸੀਂ ਕੁਛ ਅੱਛਾ ਲੋਕਾਂ ਨੂੰ ਦੇ ਪਾਏ।
ਬਾਕੀ ਮੈਂ ਆਪਣੇ ਫਾਰਮ ਬਾਰੇ ਕੁਝ ਦੱਸਣਾ ਚਾਹੁੰਦਾ ਜੀ। ਮੇਰੇ ਫਾਰਮ ਤੇ ਜੀ ਜੋ ਅਸੀਂ ਫੀਡ ਯੂਜ਼ ਕਰਦੇ ਹਾਂ, ਉਹ ਸਾਰਾ ਜੋ ਮਟੀਰੀਅਲ ਯੂਜ਼ ਕਰਦੇ ਹਾਂ, ਉਹ ਬਹੁਤ ਅੱਛੀ ਕੁਆਲਿਟੀ ਦਾ ਅਸੀਂ ਪਰਚੇਸ ਕਰਦੇ ਹਾਂ। ਚਾਹੇ ਉਹ ਮੱਕੀ ਹੋ, ਚਾਹੇ ਉਹ ਬਾਜਰਾ ਹੋ, ਚਾਹੇ ਉਹ ਸੋਇਆ ਹੋ, ਚਾਹੇ ਉਹ GNE ਹੋ, ਚਾਹੇ ਉਹ ਅਸੀਂ ਕੋਈ ਵੀ ਦਵਾਈ ਵੀ ਹੋ, ਤਾਂ ਵਧੀਆ ਤੋਂ ਵਧੀਆ ਕੰਪਨੀ ਦੀ ਅਸੀਂ ਦਵਾਈ ਯੂਜ਼ ਕਰੀਦੀ ਹੈ। ਜੇ ਮੁਰਗੀ ਦੀ ਹੈਲਥ ਵਧੀਆ ਰਹੇਗੀ ਤੇ ਤਾਂ ਹੀ ਅਸੀਂ ਲੋਕਾਂ ਨੂੰ ਵਧੀਆ ਪ੍ਰੋਡਕਟ ਦੇ ਪਾਵਾਂਗੇ, ਤੇ ਵਧੀਆ ਜੇ ਪ੍ਰੋਡਕਟ ਹੋਏਗਾ ਤੇ ਵਧੀਆ ਉਹਦੇ 'ਚ ਪ੍ਰੋਟੀਨ ਹੋਏਗੀ, ਵਧੀਆ ਉਹਦੀ ਕੁਆਲਿਟੀ ਹੋਏਗੀ ਤੇ ਵਧੀਆ ਲੋਕਾਂ ਦੀ ਇਮਿਊਨਿਟੀ ਸਿਸਟਮ ਅੱਛਾ ਹੋਏਗਾ ਲੋਕਾਂ ਦਾ। ਤੇ ਬਾਕੀ ਜੀ ਮੁਸ਼ਕਲਾਂ ਬਹੁਤ ਆਈਆਂ ਜੀ। ਜਦੋਂ ਸਟਾਰਟਿੰਗ ਕੀਤੀ ਸੀ ਉਦੋਂ ਬਹੁਤ ਮੁਸ਼ਕਲਾਂ ਆਈਆਂ। ਜਦੋਂ 2005 ਸਟਾਰਟ ਕੀਤਾ ਸੀਗਾ, ਉਦੋਂ ਉਸ ਟਾਈਮ ਤੇ ਬਰਡ ਫਲੂ ਦਾ ਰੌਲਾ ਪਿਆ ਜੀ 2006 ਦੇ ਵਿੱਚ। ਜਦੋਂ ਫਾਰਮਰ ਸਾਨੂੰ, ਉਦੋਂ ਮੈਂ ਨਵਾਂ ਨਵਾਂ ਫਾਰਮ ਲਾਇਆ ਸੀ, ਉਦੋਂ ਮੈਨੂੰ ਲੋਸ ਬਹੁਤ ਹੋਇਆ। ਤੇ ਚਲੋ ਕੋਈ ਨਹੀਂ, ਪਰਮਾਤਮਾ ਦੀ ਮਿਹਰਬਾਨੀ, ਅਸੀਂ ਉਸ ਚੀਜ਼ ਚੋਂ ਨਿਕਲ ਗਏ। 2011 12 ਸਾਡਾ ਬਹੁਤ ਅੱਛਾ ਨਿਕਲਿਆ ਜੀ, ਆਂਡੇ ਦੀ ਸ਼ਾਰਟੇਜ ਸੀਗੀ, ਸਾਨੂੰ ਅੱਛਾ ਮੁਨਾਫਾ ਅੱਛਾ ਮਿਲਿਆ ਜੀ। 2016, 17, 18 ਬਹੁਤ ਅੱਛਾ ਨਿਕਲਿਆ ਜੀ, ਮੁਨਾਫਾ ਅੱਛਾ ਹੋਇਆ ਜੀ। 2019 ਦੇ ਵਿੱਚ ਥੋੜ੍ਹਾ ਜਿਹਾ ਫੀਡ ਪ੍ਰਾਈਸਿਸ ਵੱਧ ਗਏ ਸੀਗੇ, ਜਿਹਦੇ ਕਰਕੇ ਤੁਹਾਨੂੰ ਥੋੜ੍ਹਾ ਲੋਸ ਹੋਇਆ। 2020 ਦੇ ਵਿੱਚ ਵੀ ਕਰੋਨਾ ਕਰਕੇ ਥੋੜ੍ਹਾ ਕੁਛ ਪੀਰੀਅਡ ਲੋਸ ਹੋਇਆ, ਪਰ ਚਲੋ ਉਸ ਤੋਂ ਬਾਅਦ 2021, 2022 ਸਾਡਾ ਬਹੁਤ ਅੱਛਾ ਚੱਲ ਰਿਹਾ। ਸਾਨੂੰ ਬਹੁਤ ਬਹੁਤ ਕੁਝ ਸਿੱਖਣ ਨੂੰ ਮਿਲਿਆ ਜੀ ਪੋਲਟਰੀ ਦੇ ਵਿੱਚ।